ਪਿੱਛੇ ਹੁਣ ਇੱਕ, ਹਾਂਜੀ,
ਪੁਲਿਸ ਕੀ ਕਹਿੰਦੀ ਹੈ ਤੁਹਾਨੂੰ ਆ ਕੇ? ਪੁਲਿਸ ਮੈਂ ਕਿਹਾ ਕੀ ਕਹਿੰਦੀ ਹੈ ਜੀ ਤੁਹਾਨੂੰ ਆ ਕੇ?
ਪੁਲਿਸ ਕਹਿੰਦੀ ਤੁਹਾਡੇ ਮਾਮਾ ਜੀ ਨੇ ਝਾਂਸੀ ਤੋਂ ਸੋਨਾ ਲੁੱਟ ਕੇ ਲੈ ਕੇ ਆਇਆ, ਕਹਿੰਦੇ ਲੁਟੇਰਾ ਹੈ।
ਅੱਛਾ।
ਹਾਂਜੀ, ਅਸੀਂ ਆਖਿਆ ਵੀ ਦਰਸ਼ਨ ਸਿੰਘ ਨੂੰ ਪੁੱਛੋ, ਢੱਕੀ ਵਾਲੇ ਨੂੰ, ਉਹਨਾਂ ਕੋਲੇ ਰਹਿੰਦਾ ਸੀ, ਸਾਡੇ ਕੋਲੇ ਤਾਂ 20 ਸਾਲ ਹੋ ਗਏ ਕਦੇ ਪਿੰਡ ਨਹੀਂ ਆਇਆ। ਜੇ ਸੋਨਾ ਲਿਆਇਆ ਵੀ ਉਹ ਲੁੱਟ ਕੇ ਤਾਂ ਢੱਕੀ ਵਾਲੇ ਕੋਲੇ ਹੋਣਾ, ਉਹਨੂੰ ਪੁੱਛੋ ਦਰਸ਼ਨ ਸਿੰਘ ਨੂੰ।
ਹੂੰ।
ਬਾਬਾ ਵੀ ਸੱਚਾ ਹੋ ਸਕਦਾ, ਸਾਡੀ ਸ਼ਰਧਾ ਵਿਸ਼ਵਾਸ ਬੜਾ ਸੀਗਾ ਜੀ ਇਹਦੇ ਤੇ, ਅਸੀਂ ਕਹਿ ਨਹੀਂ ਸਕਦੇ ਸੀ ਇਹਤੇ ਵੀ ਨਹੀਂ ਵੀ ਹੋਣਾ ਵੀ ਇਹੋ ਜਿਹਾ ਨਹੀਂ, ਬਾਬਾ ਭਜਨ ਬੰਦਗੀ ਵਾਲੀ ਰੂਹ ਹੈ।
ਠੀਕ ਹੈ ਜੀ। ਹੂੰ।
ਪਰ ਹੁਣ ਪਤਾ ਲੱਗਦਾ ਜੀ ਵੀ ਇਹ ਤਾਂ ਕਾਤਲ ਨਿਕਲਦਾ ਨੌਜਵਾਨਾਂ ਦਾ। ਹੁਣ ਜਿਹੜੀ ਛਵੀ ਹੈ ਮੇਰੇ ਮਾਮਾ ਜੀ ਦੀ ਪਿੰਡ 'ਚ ਡਾਕੂ ਬਣਾ ਕੇ ਰੱਖਤਾ ਜੀ।
ਠੀਕ ਹੈ ਜੀ।
ਤੇ ਪਿੰਡ 'ਚ ਇੰਨਾ ਨਰਮ ਸੀ, ਇੰਨਾ ਸਿਆਣਾ ਸੀ, ਸਮਝਦਾਰ ਸੀ, ਪੜ੍ਹਿਆ ਸੀ ਉਹਨਾਂ ਟਾਈਮਾਂ 'ਚ ਹੀ, 1980 'ਚ ਮੈਟ੍ਰਿਕ ਕੀਤੀ ਹੋਈ ਸੀ ਜੀ ਉਹਨਾਂ ਦੀ।
ਓਕੇ।
ਤੇ ਅੱਜ ਸਾਡੇ ਘਰ ਦੇ ਹਾਲਾਤ ਵੇਖ ਲਓ ਜੀ ਤੁਸੀਂ ਆ ਕੇ ਕੀ ਕਰਕੇ ਰੱਖਤੇ ਸਾਧ ਨੇ। ਸਾਨੂੰ ਕਹਿੰਦਾ ਭਗੌੜਾ ਬਾਹਲਾ ਬੋਲੋ ਨਾ, ਪੁਲਿਸ ਕਹਿੰਦਾ ਤੁਹਾਨੂੰ ਵੀ ਫੜ ਲੂ।
ਹੂੰ।
ਪੁਲਿਸ ਆ ਕੇ ਸਾਨੂੰ, ਜਦੋਂ ਪੁਲਿਸ ਸਾਡੇ ਪਿੰਡ ਆਉਂਦੀ ਜੀ ਘੂ ਘੂ ਕਰਦੀਆਂ ਤਿੰਨ ਚਾਰ ਬੱਤੀਆਂ, ਅਸੀਂ ਪਿੰਡ ਵਾਲੇ ਸਹਿਮ ਜਾਂਦੇ ਜੀ, ਅਨਪੜ੍ਹ ਪਰਿਵਾਰ ਸਾਡਾ ਵੀ ਆਹ ਕੀ ਹੋ ਗਿਆ, ਡਰ ਜਾਂਦੇ ਅਸੀਂ, ਡਰਦੇ ਬੋਲਦੇ ਨਾ ਜੀ, ਨਾ ਮੇਰੇ ਨਾਨਾ ਨਾਨੀ ਨਾ ਮੇਰੇ ਮਾਮੇ।
ਅੱਛਾ। ਹੂੰ। ਠੀਕ ਹੈ ਜੀ।
ਤੇ ਪੁਲਿਸ ਆਪਦੀ ਵੈਰੀਫਿਕੇਸ਼ਨ ਕਰਕੇ ਲੈ ਜਾਂਦੀ ਜੀ ਸਾਨੂੰ। 5 7 8 ਸਾਲ ਤਾਂ ਐਂ ਰੱਖਿਆ ਸਾਧ ਨੇ ਜੀ, ਹੈਗਾ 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 ਹੈਗਾ।
ਜਿਹੜੀ ਵੈਰੀਫਿਕੇਸ਼ਨ ਕਰਦੀ ਹੈ ਪੁਲਿਸ, ਉਹਦੇ ਵਿੱਚ ਤੁਹਾਨੂੰ ਕੀ ਕੀ ਪੁੱਛਿਆ ਜਾਂਦਾ ਹੈ?
ਉਹ ਤਾਂ ਬਸ ਇਹ ਪੁੱਛਦੇ ਵੀ ਗੁਲਾਬ ਸਿੰਘ ਇੱਥੇ ਆਉਂਦਾ ਜੀ,
ਹੂੰ।
ਵੀ ਭਾਈ ਦੇ ਸਾਹਿਬ ਦੇ ਪਿੰਡ ਆਉਂਦਾ ਤੁਹਾਡੇ ਕੋਲੇ ਗੁਲਾਬ ਸਿੰਘ, ਇਹ ਪੁੱਛ ਕੇ ਚੱਲ ਜਾਂਦੇ ਕਦੋਂ ਆਇਆ ਸੀ, ਕਦੇ ਰਾਤ ਬਰਾਤੇ ਤਾਂ ਨਹੀਂ ਆਇਆ ਉਹ, ਤੁਹਾਨੂੰ ਕੋਈ ਸਮਾਨ ਤਾਂ ਨਹੀਂ ਦੇਗਾ, ਤੁਹਾਨੂੰ ਪੈਸਾ ਤਾਂ ਨਹੀਂ ਦੇ ਕੇ ਗਿਆ ਜਾਂ ਕੁਝ ਹੋਰ, ਇਹੋ ਜਿਹੀਆਂ ਬਸ ਗੱਲਾਂ ਪੁੱਛ ਕੇ ਵਗ ਜਾਂਦੇ ਆ।
ਹੂੰ। ਹੂੰ।
ਤੇ ਨਾਲ ਇਹਦੇ ਚੋਲਿਆਂ ਵਾਲੇ ਬਾਬੇ ਹੁੰਦੇ ਆਉਂਦੇ
ਅੱਛਾ, ਚੋਲਿਆਂ ਵਾਲੇ ਬਾਬੇ ਹਰ ਵਾਰੀ ਆਉਂਦੇ ਇਹਦੇ ਨਾਲ ਪੁਲਿਸ ਦੇ ਨਾਲ?
ਨਾਲ ਹੁੰਦੇ ਆ ਜੀ, ਨਾਲ ਆਉਂਦੇ ਰਹੇ ਨੇ ਕੈਂਟਰ ਲੈ ਕੇ।
ਅੱਛਾ।
ਹਾਂਜੀ, ਉਦੋਂ ਮੇਰੇ ਨਾਨੀ ਜੀ ਦਾ ਚੂਲਾ ਟੁੱਟ ਗਿਆ, ਮੰਜੇ ਤੇ ਪਏ, ਉਦੋਂ ਆਏ ਸੀ। ਆ ਜਦੋਂ ਕੈਪਟਨ ਨੂੰ ਲਾਹ ਕੇ ਚੰਨੀ ਸਰਕਾਰ ਬਣੀ ਆ, ਚੰਨੀ 3 ਮਹੀਨਿਆਂ ਲਈ ਮੁੱਖ ਮੰਤਰੀ ਰਿਹਾ, ਉਦੋਂ ਵੈਰੀਫਿਕੇਸ਼ਨ ਕਰਨ ਆਏ ਜੀ ਘਰੇ।
ਮੈਂ ਔਨ ਰਿਕਾਰਡ ਕਹਿ ਰਿਹਾ, ਡਿਮਾਂਡ ਕਰ ਰਿਹਾ ਕਿ ਇਹ ਡੇਰਾ ਮੇਰੇ ਤੇ ਮਾਨਹਾਨੀ ਦਾ ਕੇਸ ਵੀ ਕਰ ਸਕਦਾ। ਮੈਂ ਕਲੀਅਰਲੀ ਕਹਿ ਰਿਹਾ ਕਿ ਇਹ ਬੰਦਾ ਸਰਕਾਰੀ ਡੇਰਾ ਆ, ਐਂਟੀ ਸਿੱਖ ਡੇਰਾ ਆ, ਆਰਐਸਐਸ ਨੂੰ ਜਾਂ ਹੋਰ ਜਿਹੜੀਆਂ ਚੀਜ਼ਾਂ ਦੇ ਵਿੱਚ ਡੇਰਾ ਬਿਲੋਂਗ ਕਰਦਾ ਹੈ, ਕਿਉਂਕਿ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਾਲ ਬੱਤੀ ਲਾ ਕੇ, ਹੂਟਰ ਲਾ ਕੇ ਘੁੰਮਣ ਦੀ ਪਾਬੰਦੀ ਲਾਈ ਸੀ, ਕੋਈ ਐਮਐਲਏ ਕੋਈ ਮਿਨਿਸਟਰ ਵੀ ਛੇਤੀ ਕਿਤੇ ਉਹ ਲਾਲ ਬੱਤੀ ਨਹੀਂ ਸੀ ਲਾ ਸਕਦਾ। ਇਹ ਡੇਰੇ ਵਾਲਾ ਜਿਹੜਾ ਗੰਡੂਆਂ ਵਾਲਾ ਸਾਧ ਆ, ਫਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਦਫ਼ਤਰ ਦੇ ਵਿੱਚ, ਡੀਸੀ ਦੇ ਦਫ਼ਤਰ ਦੇ ਵਿੱਚ ਲਾਲ ਬੱਤੀ ਲਾ ਕੇ, ਹੂਟਰ ਲਾ ਲਾ ਕੇ ਜਾਂਦਾ ਰਿਹਾ ਆ, ਜਿੱਥੋਂ ਇਹ ਸਪਸ਼ਟ ਹੁੰਦਾ ਹੈ ਵੀ ਇਹ ਬੰਦਾ ਸਰਕਾਰੀ ਡੇਰੇ ਵਾਲਾ ਹੈਗਾ ਆ। ਪਹਿਲਾਂ ਬੈਠ ਕੇ ਮੀਟਿੰਗ ਹੋਈ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਬਕਾਇਦਾ ਕਿਹਾ ਸੀ ਵੀ ਤੁਸੀਂ ਇਦਾਂ ਨਾ ਕਰੋ, ਪਰ ਬਾਬੇ ਕਹਿਣ ਲੱਗੇ ਨਹੀਂ ਜੀ ਸਾਡੇ ਤੇ ਹੁਣ ਸੰਗਤਾਂ ਦਾ ਬੜਾ ਪ੍ਰੈਸ਼ਰ, ਅਸੀਂ ਮੈਮੋਰੰਡਮ ਦੇ ਕੇ ਆਵਾਂਗੇ। ਫਿਰ ਉਹ ਮੈਮੋਰੰਡਮ ਦਿੱਤਾ ਇਹਨਾਂ ਨੇ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ। ਸਾਰੇ ਲੋਕਾਂ ਨੇ, ਸਾਰੇ ਪੰਜਾਬ ਨੇ, ਦੁਨੀਆ ਭਰ ਦੇ ਲੋਕਾਂ ਨੇ ਤਮਾਸ਼ਾ ਦੇਖਿਆ। ਉਹਦੇ ਵਿੱਚ ਕੱਲਾ ਕੱਲਾ ਪੰਜਾਬ ਦਾ ਸੰਤ ਇਨਵੋਲਵ ਸੀ, ਸਾਰੇ ਠੱਗ ਸੀ ਬੰਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ brain on tv ਤੇ।
ਅੱਜ ਆਪਾਂ ਗੱਲ ਕਰਾਂਗੇ ਕੁਝ ਧਾਰਮਿਕ ਮੁੱਦਿਆਂ ਦੇ ਉੱਪਰ, ਜਿਵੇਂ ਕਿ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਡੇਰਾਵਾਦ ਹੈ ਵੱਧਦਾ ਜਾ ਰਿਹਾ ਆ, ਤੇ ਉਹ ਡੇਰਿਆਂ ਦਾ ਫਾਇਦੇ ਨੁਕਸਾਨ ਪਤਾ ਨਹੀਂ ਕੀ ਹੋਣਗੇ, ਪਰ ਇਹਦਾ ਇੱਕੋ ਇੱਕ ਨੁਕਸਾਨ ਤਾਂ ਇਹ ਹੋ ਰਿਹਾ ਵੀ ਇਹਨਾਂ ਨੇ ਸਿੱਖੀ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਸਾਰੇ ਭੰਬਲ ਭੂਸੇ ਪਾ ਦਿੱਤੇ ਆ। ਇੱਕ ਪਿੰਡਾਂ ਦੇ ਵਿੱਚ ਕਹਾਵਤ ਆਮ ਹੀ ਲੋਕ ਗੱਲਾਂ ਕਰਦੇ ਆ ਕਿ ਜਿਹੜੇ ਪੇਂਡੂ ਲੋਕ ਹੁੰਦੇ ਆ ਉਹ ਇੱਕ ਗੱਲ ਕਰਦੇ ਆ ਵੀ ਜੇ ਕਿਸੇ ਸ਼ਹਿਰੀਏ ਨੂੰ ਪਿਓਰ ਦੁੱਧ ਦੇ ਦਿਓ ਤਾਂ ਉਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ, ਪੰਜਾਬੀ ਵਿੱਚ ਕਹਿ ਲਓ ਵੀ ਟੱਟੀਆਂ ਲੱਗ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਕਦੇ ਪਿਓਰ ਦੁੱਧ ਪੀਤਾ ਹੀ ਨਹੀਂ ਹੁੰਦਾ। ਜਿਹੜੇ ਲੋਕ ਦੁੱਧ ਉੱਥੇ ਸਪਲਾਈ ਕਰਦੇ ਆ, ਪਾਣੀ ਮਿਕਸ ਕਰਕੇ ਜਾਂ ਹੋਰ ਕਈ ਚੀਜ਼ਾਂ ਮਿਕਸ ਕਰਕੇ ਉਹਨਾਂ ਲੋਕਾਂ ਨੂੰ ਸਪਲਾਈ ਕੀਤਾ ਜਾਂਦਾ ਆ। ਇਸ ਕਰਕੇ ਉਹਨਾਂ ਨੇ ਇਹ ਗੱਲਾਂ ਪਿੰਡਾਂ ਦੇ ਵਿੱਚ ਬਣਾਈਆਂ ਗਈਆਂ ਨੇ। ਸੋ ਇਹੀ ਗੱਲ ਜਿਹੜੀ ਆ ਹੂਬਹੂ ਸਿੱਖੀ ਸਿਧਾਂਤਾਂ ਦੇ ਉੱਪਰ ਵੀ ਢੁੱਕਦੀ ਆ ਕਿ ਸਾਡੇ ਸਿੱਖੀ ਸਿਧਾਂਤਾਂ ਦੇ ਵਿੱਚ ਪ੍ਰਚਾਰਕਾਂ ਨੇ, ਡੇਰੇਵਾਦ ਸੰਪਰਦਾਵਾਂ ਨੇ ਇੰਨੀ ਕੁ ਮਿਲਾਵਟ ਕਰ ਦਿੱਤੀ ਆ ਕਿ ਜਦੋਂ ਕੋਈ ਬੰਦਾ ਸਿੱਖੀ ਸਿਧਾਂਤਾਂ ਦੀ ਪਿਓਰ ਤਰੀਕੇ ਨਾਲ ਗੱਲ ਕਰਦਾ ਆ ਤਾਂ ਉਦੋਂ ਲੋਕਾਂ ਨੂੰ ਇੱਕਦਮ ਅਚੰਭੇ ਨਾਲ ਦੇਖਦੇ ਨੇ ਵੀ ਆਹ ਕੀ ਗੱਲ ਕਰਤੀ। ਉਦੋਂ ਲੋਕ ਉਹਨੂੰ ਐਂਟੀ ਸਿੱਖ ਜਾਂ ਗੱਦਾਰ ਜਾਂ ਬਹੁਤ ਕੁਝ ਕਹਿਣ ਲੱਗ ਜਾਂਦੇ ਆ, ਕਿਉਂਕਿ ਇਹਦਾ ਇੱਕੋ ਇੱਕ ਕਾਰਨ ਆ ਵੀ ਸਾਡੇ ਕੋਲ ਸਿੱਧੀ ਤੇ ਸਪਸ਼ਟ ਤੌਰ ਤੇ ਜਿਹੜੇ ਸਿੱਖੀ ਸਿਧਾਂਤ ਆ ਉਹ ਕਦੇ ਪਹੁੰਚਾਏ ਨਹੀਂ ਗਏ, ਔਰ ਅਸੀਂ ਇੰਨੇ ਹੱਡ ਹਰਾਮ ਹੋ ਚੁੱਕੇ ਆ ਸਿੱਖ ਵੀ ਅਸੀਂ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਖੋਲ ਕੇ ਪੜ੍ਹਿਆ ਹੀ ਨਹੀਂ ਹੈਗਾ। ਜਿਵੇਂ ਗੁਰੂ ਅਰਜਨ ਸਾਹਿਬ ਵੀ ਕਹਿੰਦੇ ਆ ਕਿ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਅਸੀਂ ਉਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਹੋ ਚੁੱਕੇ ਹਾਂ। ਸੋ ਇਹ ਜਿਹੜਾ ਡੇਰਾਵਾਦ ਹੈ ਬੜੇ ਤਰੀਕੇ ਨਾਲ ਪ੍ਰਫੁੱਲਤ ਆ। ਫਤਿਹਗੜ੍ਹ ਸਾਹਿਬ ਦੇ ਹੈ ਤਾਂ ਵੈਸੇ ਬਹੁਤ ਬਹੁਤ ਡੇਰੇ ਨੇ, ਲੇਕਿਨ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇੱਕ ਡੇਰਾ ਗੰਡੂਆਂ ਵਾਲਾ ਬਾਬਾ ਕਰਕੇ ਵੱਜਦਾ ਆ ਜੀ। ਮੈਂ ਔਨ ਰਿਕਾਰਡ ਕਹਿ ਰਿਹਾ, ਡਿਮਾਂਡ ਕਰ ਰਿਹਾ ਕਿ ਇਹ ਡੇਰਾ ਮੇਰੇ ਤੇ ਮਾਨਹਾਨੀ ਦਾ ਕੇਸ ਵੀ ਕਰ ਸਕਦਾ। ਮੈਂ ਕਲੀਅਰਲੀ ਕਹਿ ਰਿਹਾ ਕਿ ਇਹ ਬੰਦਾ ਸਰਕਾਰੀ ਡੇਰਾ ਆ, ਐਂਟੀ ਸਿੱਖ ਡੇਰਾ ਆ, ਆਰਐਸਐਸ ਨੂੰ ਜਾਂ ਹੋਰ ਜਿਹੜੀਆਂ ਚੀਜ਼ਾਂ ਦੇ ਵਿੱਚ ਡੇਰਾ ਬਿਲੋਂਗ ਕਰਦਾ ਹੈ। ਕਿਉਂਕਿ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਾਲ ਬੱਤੀ ਲਾ ਕੇ, ਹੂਟਰ ਲਾ ਕੇ ਘੁੰਮਣ ਦੀ ਪਾਬੰਦੀ ਲਾਈ ਸੀ, ਕੋਈ ਐਮਐਲਏ ਕੋਈ ਮਿਨਿਸਟਰ ਵੀ ਛੇਤੀ ਕਿਤੇ ਉਹ ਲਾਲ ਬੱਤੀ ਨਹੀਂ ਸੀ ਲਾ ਸਕਦਾ। ਇਹ ਡੇਰੇ ਵਾਲਾ ਜਿਹੜਾ ਗੰਡੂਆਂ ਵਾਲਾ ਸਾਧ ਆ, ਫਤਿਹਗੜ੍ਹ ਸਾਹਿਬ ਦੇ ਐਸਐਸਪੀ ਦੇ ਦਫ਼ਤਰ ਦੇ ਵਿੱਚ, ਡੀਸੀ ਦੇ ਦਫ਼ਤਰ ਦੇ ਵਿੱਚ ਲਾਲ ਬੱਤੀ ਲਾ ਕੇ, ਹੂਟਰ ਲਾ ਲਾ ਕੇ ਜਾਂਦਾ ਰਿਹਾ ਆ, ਜਿੱਥੋਂ ਇਹ ਸਪਸ਼ਟ ਹੁੰਦਾ ਹੈ ਵੀ ਇਹ ਬੰਦਾ ਸਰਕਾਰੀ ਡੇਰੇ ਵਾਲਾ ਹੈਗਾ ਆ। ਔਰ ਇਹਦੇ ਬਹੁਤ ਸਾਰੇ ਚੀਜ਼ਾਂ ਅਸੀਂ ਵੀ ਐਕਸਪਲੋਰ ਕਰ ਸਕਦੇ ਹਾਂ, ਦੱਸ ਵੀ ਸਕਦੇ ਹਾਂ, ਪਰ ਇਹ ਲੋਕ ਕਦੇ ਸਾਹਮਣੇ ਨਹੀਂ ਆਉਂਦੇ। ਇਵੇਂ ਹੀ ਅਸੀਂ ਇੱਕ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹੜੇ ਦਰਸ਼ਨ ਸਿੰਘ ਢੱਕੀ ਵਾਲੇ ਨੇ ਬਾਬਾ ਜੀ, ਉਹਨਾਂ ਬਾਰੇ ਵੀ ਗੱਲਬਾਤ ਚੱਲੀ, ਵਿਚਾਰ ਚਰਚਾ ਚੱਲੀ, ਲੇਕਿਨ ਕੁਝ ਜਿਹੜੇ ਸ਼ਰਧਾਲੂਆਂ ਦੇ ਫੋਨ ਵੀ ਆਏ, ਉਹਨਾਂ ਦੇ ਮਨ ਨੂੰ ਠੇਸ ਲੱਗੀ ਕਿ ਬਾਬਾ ਜੀ ਬਾਰੇ ਕੀ ਕੁਝ ਬੋਲ ਦਿੱਤਾ। ਉਹ ਤਕਲੀਫ ਇਸ ਕਰਕੇ ਹੋਈ ਆ ਕਿ ਤੁਸੀਂ ਲੋਕਾਂ ਨੇ ਪਿਓਰਲੀ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਸਟੱਡੀ ਨਹੀਂ ਕੀਤਾ, ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਉਦੋਂ ਵੀ ਇਨਵਾਈਟ ਕੀਤਾ ਸੀ, ਹੁਣ ਵੀ ਇਨਵਾਈਟ ਕਰਾਂਗੇ ਕਿ ਦਰਸ਼ਨ ਸਿੰਘ ਢੱਕੀ ਵਾਲੇ ਦੇ ਕੋਈ ਵੀ ਜਿਹੜੇ ਅੱਗੇ ਆ ਕੇ ਗੱਲਬਾਤ ਕਰਨੀ ਚਾਹਣ ਤਾਂ ਕਰ ਸਕਦੇ, ਪਰ ਉਹ ਕਦੇ ਆਏ ਨਹੀਂ। ਇੱਕ ਸੱਜਣ ਆਏ ਸੀ, ਉਹਨਾਂ ਨੇ ਕਹਿ ਦਿੱਤਾ ਕਿ ਬਾਬਾ ਜੀ ਨੇ ਸਾਨੂੰ ਕਹਿ ਦਿੱਤਾ ਆ, ਅਸੀਂ ਕਦੇ ਜਵਾਬ ਨਹੀਂ ਦੇਣਾ, ਜਿਹਨੂੰ ਕੋਈ ਤਕਲੀਫ ਵੀ ਹੈਗੀ ਆ ਜਾਂ ਜਿਹੜਾ ਵੀ ਬੰਦਾ ਸਾਡੇ ਖਿਲਾਫ ਕੁਝ ਬੋਲਣਾ ਵੀ ਚਾਹੁੰਦਾ ਉਹ ਸਾਡੇ ਡੇਰੇ ਵੀ ਆ ਜੇ, ਅਸੀਂ ਉਹਨਾਂ ਨੂੰ ਮਾਈਕ ਵੀ ਦੇ ਦਾਂਗੇ, ਲੰਗਰ ਪਾਣੀ ਵੀ ਦੇਵਾਂਗੇ, ਰਾਤ ਰਹਿਣ ਦਾ ਟਿਕਾਣਾ ਵੀ ਦੇਵਾਂਗੇ, ਤਾਂ ਕਿ ਦਿਨ ਰਾਤ ਸਾਡੇ ਖਿਲਾਫ ਪ੍ਰਚਾਰ ਕਰਦਾ ਰਹੇ, ਅਸੀਂ ਤਾਂ ਵੀ ਨਹੀਂ ਬੋਲਣਾ। ਹੱਦ ਹੁੰਦੀ ਹੈ ਇਸ ਗੱਲ ਦੀ। ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਕਿ ਚੁੱਪੈ ਚੁੱਪ ਨਾ ਹੋਵਈ।
ਬੰਦਾ ਚੁੱਪ ਰਹਿ ਕੇ ਆਪਣੇ ਮਨ ਦੀ ਸ਼ਾਂਤੀ ਨਹੀਂ ਪ੍ਰਗਟ ਕਰ ਸਕਦਾ। ਗੱਲ ਸਿੱਖੀ ਸਿਧਾਂਤਾਂ ਦੀ ਹੋ ਰਹੀ ਹੈ, ਗੱਲ ਸਿਸਟਮ ਦੀ ਹੋ ਰਹੀ ਹੈ, ਪਰ ਤੁਸੀਂ ਉਹਦੇ ਵਿੱਚ ਵੀ ਚੁੱਪ ਹੋ। ਔਰ ਇੱਕ ਗੱਲ ਹੋਰ ਸੋਚਣ ਵਾਲੀ ਆ, ਬੜੀ ਹੈਰਾਨੀ ਦੀ ਗੱਲ ਆ ਕਿ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋ, ਉਹਦੇ ਵਿੱਚ ਚਾਰ ਸ਼ਬਦ ਆਉਂਦੇ ਨੇ, ਘੱਟੋ ਘੱਟ ਚਾਰ ਸ਼ਬਦ ਹੀ ਕਦੇ ਸਿੱਖ ਪੜ੍ਹ ਲੈਣ, ਉਹ ਹੈਗੇ ਆ ਜੀ ਬਾਬਰ ਬਾਣੀ। ਜਦੋਂ ਬਾਬਰ ਨੇ ਹਮਲਾ ਕੀਤਾ ਹਿੰਦੁਸਤਾਨ ਦੇ ਉੱਪਰ, ਉਦੋਂ ਗੁਰੂ ਨਾਨਕ ਸਾਹਿਬ ਨੇ ਕਿੰਨੀ ਦਰਦਨਾਕ ਵਿਆਖਿਆ ਜਿਹੜੀ ਆ ਉਹ ਸਾਰੇ ਹਾਲਾਤਾਂ ਦੀ ਕੀਤੀ ਆ। ਉਦੋਂ ਗੁਰੂ ਨਾਨਕ ਸਾਹਿਬ ਨੇ ਅੱਖੀਂ ਦੇਖੇ ਹਾਲਾਤ ਬਿਆਨ ਕੀਤੇ ਆ। ਅੱਜ ਪੰਜਾਬ ਦੇ ਵਿੱਚ ਨੌਜਵਾਨ ਮੁੰਡੇ ਜਿਹੜੇ ਨਸ਼ਾ ਕਰ ਕਰਕੇ ਮਰ ਰਹੇ ਨੇ, ਲੇਕਿਨ ਕੋਈ ਬਾਬੇ ਦੇ ਕਿਸੇ ਤਕਲੀਫ ਹੋ ਰਹੀ ਹੈ? ਮਤਲਬ ਇੱਕ ਬੱਚਾ ਵੀ ਉਹਨੂੰ ਟੀਕਾ ਵੀ ਲੱਗੇ ਨਾ, ਉਹ ਵੀ ਰੋ ਪੈਂਦਾ ਆ। ਇੱਥੇ ਪੰਜਾਬ ਦੇ ਵਿੱਚ ਮਾਵਾਂ ਦੇ ਨੌਜਵਾਨ ਪੁੱਤ ਪਾਲੇ ਹੋਏ 25 25 26 26 ਸਾਲ ਦੇ, 19 19 ਸਾਲ ਦੇ, 16 16 ਸਾਲ ਦੇ, ਜਦੋਂ ਬੱਚਿਆਂ ਦੇ ਉਹਨਾਂ ਦੇ ਲਾਸ਼ਾਂ ਜਾਂਦੀਆਂ ਨੇ ਘਰਾਂ ਦੇ ਵਿੱਚ, ਕੋਈ ਨਹੀਂ ਰੋਂਦਾ। ਲੇਕਿਨ ਗੁਰੂ ਨਾਨਕ ਸਾਹਿਬ ਉਹ ਦੂਸਰੇ ਪਾਸੇ ਕੀ ਕਹਿੰਦੇ ਨੇ ਵੀ ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਇਹ ਜਿਹੜਾ ਸਾਧ ਲਾਣਾ ਆ, ਪਖੰਡੀ ਨੇ ਲੋਕ ਨੇ, ਜਿੰਨੇ ਡੇਰੇਦਾਰ ਨੇ, ਕੋਈ ਦੱਸ ਦੋ। ਈਵਨ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਦੇ ਨਾਂ ਤੇ, ਧਰਮ ਦੇ ਨਾਂ ਤੇ ਖੱਟੀ ਖਾਂਦੇ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਉੱਪਰ ਵੀ ਇਹਨਾਂ ਲੋਕਾਂ ਨੇ ਆਪਣੇ ਮੂੰਹ ਦੀਆਂ ਦੰਦਲਾਂ ਨਹੀਂ ਤੋੜੀਆਂ, ਉਦੋਂ ਵੀ ਚੁੱਪ ਕਰਕੇ ਬੈਠੇ ਰਹੇ। ਸਿਰਫ ਇੱਕੋ ਇੱਕ ਵਾਰੀ ਪਖੰਡ ਕੀਤਾ ਸੀ ਇਹਨਾਂ ਸਾਰਿਆਂ ਨੇ ਇਕੱਠਿਆਂ ਹੋ ਕੇ, ਉਹ ਕੀਤਾ ਸੀ ਮੋਹਾਲੀ ਅੰਬ ਸਾਹਿਬ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਮੈਮੋਰੰਡਮ ਦਿੱਤਾ ਸੀ। ਉਹ ਦੁਰ ਫਿੱਟੇ ਮੂੰਹ ਪੰਜਾਬ ਦੇ ਇਹਨਾਂ ਬੇਵਕੂਫ ਲੋਕਾਂ ਦੀ। ਸੂਬੇ ਸਰਹੰਦ ਨੇ ਸ਼ਹੀਦ ਕੀਤੇ ਹੁਣ ਬੱਚੇ ਗੁਰੂ ਗੋਬਿੰਦ ਸਿੰਘ ਦੇ, ਤੇ ਤੁਸੀਂ ਮੈਮੋਰੰਡਮ ਕਿਹਨੂੰ ਦੇ ਰਹੇ ਹੋ? ਸੂਬੇ ਸਰਹੰਦ ਨੂੰ। ਬੇਅਦਬੀਆਂ ਦੇ ਵਿੱਚ ਕੌਣ ਦੋਸ਼ੀ ਸੀ? ਉਸ ਸਮੇਂ ਦੀ ਮੌਜੂਦਾ ਸਰਕਾਰ ਸੀ। ਔਰ ਤੁਸੀਂ ਮੈਮੋਰੰਡਮ ਕੀ ਦੇ ਰਹੇ ਹੋ ਉਸੇ ਸਰਕਾਰ ਦੇ ਮੁਖੀਆ ਨੂੰ? ਔਰ ਦੇ ਵੀ ਕਿਵੇਂ ਰਹੇ ਆ? ਪਹਿਲਾਂ ਪਲੈਨਿੰਗ ਕੀਤੀ ਗਈ ਸੀ, ਪਹਿਲਾਂ ਬੈਠ ਕੇ ਮੀਟਿੰਗ ਹੋਈ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਬਕਾਇਦਾ ਕਿਹਾ ਸੀ ਵੀ ਤੁਸੀਂ ਇਦਾਂ ਨਾ ਕਰੋ, ਪਰ ਬਾਬੇ ਕਹਿਣ ਲੱਗੇ ਨਹੀਂ ਜੀ, ਸਾਡੇ ਤੇ ਹੁਣ ਸੰਗਤਾਂ ਦਾ ਬੜਾ ਪ੍ਰੈਸ਼ਰ, ਅਸੀਂ ਮੈਮੋਰੰਡਮ ਦੇ ਕੇ ਆਵਾਂਗੇ। ਫਿਰ ਉਹ ਮੈਮੋਰੰਡਮ ਦਿੱਤਾ ਇਹਨਾਂ ਨੇ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ। ਸਾਰੇ ਲੋਕਾਂ ਨੇ, ਸਾਰੇ ਪੰਜਾਬ ਨੇ, ਦੁਨੀਆ ਭਰ ਦੇ ਲੋਕਾਂ ਨੇ ਤਮਾਸ਼ਾ ਦੇਖਿਆ। ਉਹਦੇ ਵਿੱਚ ਕੱਲਾ ਕੱਲਾ ਪੰਜਾਬ ਦਾ ਸੰਤ ਇਨਵੋਲਵ ਸੀ, ਸਾਰੇ ਠੱਗ ਸੀ ਬੰਦੇ। ਔਰ ਬੇਅਦਬੀਆਂ ਲਗਾਤਾਰ ਅੱਜ ਵੀ ਹੋ ਰਹੀਆਂ ਨੇ, ਲੇਕਿਨ ਕਿਸੇ ਨੂੰ ਕੋਈ ਦਰਦ ਨਹੀਂ ਹੁੰਦਾ। ਮੇਰਾ ਕੋਈ ਪੱਖਪਾਤ ਨਹੀਂ ਹੈਗਾ ਕਿਸੇ ਨਾਲ, ਲੇਕਿਨ ਜੇ ਮੈਂ ਮਾੜੀ ਮੋਟੀ ਗੱਲ ਕਰਾਂ ਤਾਂ ਇੱਕੋ ਇੱਕ ਸੰਪਰਦਾ ਦੇ ਵਿੱਚੋਂ ਬੰਦਾ ਜਿਹੜਾ ਬੋਲਦਾ ਆ, ਉਹ ਗੁਰਪ੍ਰੀਤ ਸਿੰਘ ਰੰਧਾਵਾ ਆ। ਉਹ ਬਹੁਤ ਧੜੱਲੇ ਨਾਲ ਜਾਂ ਆਪਣੀ ਹਰ ਗੱਲ ਨੂੰ ਕਹਿ ਜਾਂਦਾ ਆ। ਇਹ ਇਹੋ ਜਿਹੇ ਸੰਤ ਜਾਂ ਇਹੋ ਜਿਹੇ ਲੋਕ ਸਾਡੇ ਵਿੱਚ ਕਿਉਂ ਨਹੀਂ ਹੈਗੇ? ਅਸੀਂ ਕਿਉਂ ਘੁੰਗਣੀਆਂ ਪਾਈਆਂ ਨੇ? ਅਸੀਂ ਕਿਉਂ ਕਿਸੇ ਗੱਲ ਦੇ ਵਿੱਚ ਵੀ ਜਵਾਬ ਦੇਣ ਦੇ ਦਾਅਵੇਦਾਰੀ ਨਹੀਂ ਕਰਦੇ? ਤੁਸੀਂ ਲੋਕ ਆਸਾ, ਮਾਫ ਕਰਨਾ, ਸਿੱਧ ਗੋਸ਼ਟ ਪੜ੍ਹ ਕੇ ਦੇਖੋ, ਉਹਦੇ ਵਿੱਚ ਡਾਇਲੌਗ ਹੋਏ ਨੇ। ਗੁਰੂ ਨਾਨਕ ਸਾਹਿਬ ਨੂੰ ਸਵਾਲ ਪੁੱਛੇ ਗਏ ਨੇ, ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤੇ ਨੇ, ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨਾਲ ਗੱਲਬਾਤ ਕੀਤੀ। ਲੇਕਿਨ ਅੱਜ ਪੰਜਾਬ ਦੇ ਵਿੱਚੋਂ ਕੋਈ ਸਾਧ ਲਾਣਾ ਖੁੱਲ੍ਹ ਕੇ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੈਗਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਸਿੱਖੀ ਦੇ ਵਿੱਚ ਮਿਲਾਵਟ ਕੀਤੀ ਆ, ਇਹ ਗੁਨਾਹਗਾਰ ਨੇ। ਇਸੇ ਕਰਕੇ ਲੋਕ ਜਵਾਬ ਦੇਣ ਦੇ ਵਿੱਚ ਸਾਹਮਣੇ ਨਹੀਂ ਆਉਂਦੇ, ਤਾਂ ਕਿ ਜਦੋਂ ਜਵਾਬ ਦੇਣਗੇ ਫਿਰ ਗੱਲਾਂ ਖੁੱਲਣਗੀਆਂ, ਫਿਰ ਮਰ ਜਾਣਗੇ। ਇਹ ਤੋਂ ਚੰਗਾ ਨਹੀਂ ਹੈਗਾ ਚੁੱਪ ਕਰਕੇ ਬੈਠੇ ਰਹੋ ਜੀ, ਅਸੀਂ ਤਾਂ ਜਵਾਬ ਨਹੀਂ ਦੇਣਾ ਜੀ, ਅਸੀਂ ਨਿੰਦਿਆ ਹੀ ਕਰੀ ਜਾਣ ਦੋ ਸਾਡੇ ਲੋਕਾਂ ਦੀ। ਇਹ ਕਿਹੋ ਜਿਹੀਆਂ ਗੱਲਾਂ ਨੇ? ਜਦੋਂ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਜਾਂਦਾ ਵੀ ਤੁਹਾਡਾ ਗੁਰੂ ਕੌਣ ਆ, ਗੁਰੂ ਸਾਹਿਬ ਕਹਿੰਦੇ ਨੇ ਕਿ ਮੇਰਾ ਸ਼ਬਦ ਗੁਰੂ ਆ, ਸੁਰਤ ਧੁਨ ਚੇਲਾ। ਸਾਰੀ ਗੱਲ ਗੁਰੂ ਨਾਨਕ ਸਾਹਿਬ ਆਪ ਜਵਾਬ ਦੇ ਰਹੇ ਨੇ। ਇਹ ਗੁਰੂ ਨਾਨਕ ਨਾਲ ਵੱਡੇ ਹੋ ਗਏ ਲੋਕ, ਇਹ ਜਵਾਬ ਕਿਉਂ ਨਹੀਂ ਦਿੰਦੇ ਕਿਸੇ ਗੱਲ ਦਾ?
ਅੱਜ ਪੰਜਾਬ ਕੁਰਲਾ ਰਿਹਾ ਹੈ, ਲੋਕ ਮਰ ਰਹੇ ਨੇ ਇੱਥੇ, ਲੇਕਿਨ ਇਹ ਬਾਬਾ ਕੋਈ ਬੰਦਾ ਸਾਹਮਣੇ ਨਹੀਂ ਆਉਂਦਾ। ਮੁਕਤੀ ਲੈਣੀ ਹੈ ਜੀ, ਮਰਨ ਤੋਂ ਬਾਅਦ ਸਵਰਗ ਜਾਣਾ ਹੈ ਜੀ, ਆਪਣਾ ਅੱਗਾ ਸਵਾਰ ਲਓ। ਉਹ ਭਲਿਓ ਲੋਕੋ, ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਦੇਖ ਲਓ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਵੀ ਜਿਹੜੀ ਮੁਕਤੀ ਤੁਸੀਂ ਸਾਨੂੰ ਮਰਨ ਤੋਂ ਬਾਅਦ ਦੇਣੀ, ਉਸ ਮੁਕਤੀ ਦੇ ਉੱਪਰ ਅਸੀਂ ਥੁੱਕਦੇ ਆ, ਸਾਨੂੰ ਮੁਕਤੀ ਨਹੀਂ ਚਾਹੀਦੀ ਇਹੋ ਜਿਹੀ। ਅੱਜ ਵੀ ਅਸੀਂ ਗੱਲ ਕਰਾਂਗੇ ਦਰਸ਼ਨ ਸਿੰਘ ਢੱਕੀ ਵਾਲੇ, ਜਿਨ੍ਹਾਂ ਦੇ ਉੱਪਰ ਇੱਕ ਇਲਜ਼ਾਮ ਆ ਕਿ ਉਹਨਾਂ ਨੇ ਹਰੀ ਸਿੰਘ ਰੰਧਾਵੇ ਵਾਲੇ ਜਿਹੜੇ ਬਾਬਾ ਜੀ ਸੀ ਉਹਨਾਂ ਨੂੰ ਕਤਲ ਕਰਨ ਦੀ ਇੱਕ ਕੋਸ਼ਿਸ਼ ਕੀਤੀ ਸੀ, ਤੇ ਉਹਦੇ ਵਿੱਚ ਕੀ ਕੁਝ ਹੋਇਆ ਤੇ ਉਹ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਜਿਹੜਾ ਉਦੋਂ ਐਨਕਾਊਂਟਰ ਕਰ ਦਿੱਤਾ ਗਿਆ ਸੀ ਜਾਂ ਭਗੌੜਾ ਸੀ, ਕੀ ਸੀ ਗੱਲ। ਅੱਜ ਵੀ ਦੇਖ ਲਓ 20-22 ਸਾਲ ਹੋ ਗਏ ਨੇ, ਮੇਰਾ ਖਿਆਲ 25 ਸਾਲ ਹੋ ਗਏ ਨੇ ਇਸ ਗੱਲ ਨੂੰ। ਉਹ ਪਰਿਵਾਰ ਦਾ ਇੱਕ ਜੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਸਾਰੇ ਰਿਸ਼ਤੇਦਾਰ ਵੀ ਤੁਹਾਨੂੰ ਦੱਸੀ ਜਾਏ ਕਿ ਵੀ ਕੌਣ ਲੱਗਦੇ ਨੇ, ਕੀ ਨੇ, ਕੀ ਸਿਸਟਮ ਆ ਸਾਰਾ, ਕਿਵੇਂ ਕੁਝ ਹੋਇਆ। ਉਹ ਪਰਿਵਾਰ ਦਾ ਜੀ ਜਿਹੜਾ ਸੀ ਅੱਜ ਵੀ ਭਗੌੜਾ ਆ ਪੁਲਿਸ ਦੇ ਕਾਗਜ਼ਾਂ ਦੇ ਵਿੱਚੋਂ, ਤੇ ਉਹ ਲੇਕਿਨ ਬੰਦਾ ਜਿਹੜਾ ਭੇਜਿਆ ਗਿਆ ਸੀ ਸੰਤ ਹਰੀ ਸਿੰਘ, ਬਾਬਾ ਹਰੀ ਸਿੰਘ ਰੰਧਾਵੇ ਵਾਲਿਆਂ ਨੂੰ ਕਤਲ ਕਰਨ ਵਾਸਤੇ ਭੇਜਿਆ ਗਿਆ ਸੀ। ਉਹ ਗੱਲਬਾਤ ਆਪਾਂ ਸਾਰੀ ਸੁਣਦੇ ਹਾਂ। ਅਵਤਾਰ ਸਿੰਘ ਜੀ ਸਾਡੇ ਨਾਲ ਨੇ। ਅਵਤਾਰ ਸਿੰਘ ਜੀ, ਸਵਾਗਤ ਮੈਂ ਤੁਹਾਡਾ ਨਹੀਂ ਕਰੂੰਗਾ ਕਿਉਂਕਿ ਦੁੱਖ ਦੀ ਗੱਲ ਹੈ ਜੋ ਵੀ ਤੁਹਾਡੇ ਪਰਿਵਾਰ ਦੇ ਨਾਲ ਹੋਇਆ, ਪਰ ਤੁਸੀਂ ਮੈਨੂੰ ਆਪਣੇ ਬਾਰੇ ਥੋੜਾ ਦੱਸੋ ਵੀ ਕਿਵੇਂ ਗੱਲਬਾਤ ਸ਼ੁਰੂ ਹੋਈ, ਜਿਹੜੇ ਮੈਂਬਰ ਦੀ ਤੁਹਾਡੇ ਦੀ ਮੌਤ ਹੋਈ ਹੈ ਜਾਂ ਭਗੌੜਾ ਆ, ਉਹ ਤੁਹਾਡੇ ਕੀ ਲੱਗਦੇ, ਸਾਰੀ ਗੱਲਬਾਤ ਤੁਸੀਂ ਤਸੱਲੀ ਨਾਲ ਦੱਸੋ ਸਾਡੇ ਦਰਸ਼ਕਾਂ ਨੂੰ।
ਉਹ ਗੁਲਾਬ ਸਿੰਘ ਸੀਗੇ ਜੀ, ਮੇਰੇ ਮਾਮਾ ਜੀ ਸੀ।
ਠੀਕ ਹੈ ਜੀ।
ਤੇ ਦਰਸ਼ਨ ਸਿੰਘ ਢੱਕੀ ਵਾਲਿਆਂ ਦੇ ਡੇਰੇ 'ਚ ਰਹਿੰਦੇ ਸੀ।
ਜੀ।
ਤੇ ਇਹਨਾਂ ਨਾਲ ਹੀ ਮਤਲਬ ਕਿ ਡੇਰੇ 'ਚ ਰਹਿਣ ਕਾਰਨ ਘਰੋਂ ਮੋਹ ਤੇ ਮੇਲ ਮਿਲਾਪ ਉਹਨੇ ਛੱਡਤਾ ਜੀ, ਸਾਡੇ 'ਚ ਆਉਣਾ ਜਾਣਾ।
ਹੂੰ।
ਤੇ ਮੇਰੀ ਮੰਮੀ ਵਰਗੇ ਪੰਜ ਭੈਣ ਭਰਾ ਸੀ, ਕਿਸੇ ਨਾਲ ਉਹਨੇ ਮੋਹ ਪ੍ਰੇਮ ਨਹੀਂ ਰੱਖਿਆ, ਆਉਣਾ ਜਾਣਾ ਬੰਦ ਕਰਤਾ ਤੇ ਡੇਰੇ 'ਚ ਹੀ ਰਹਿੰਦਾ ਸੀ।
ਹੂੰ।
ਤੇ ਹੁਣ ਤੱਕ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡਾ ਮਾਮਾ ਹੈ ਜਾਂ ਨਹੀਂ ਹੈ।
ਠੀਕ ਹੈ ਜੀ। ਮਤਲਬ ਗੱਲ ਕੀ ਬਣੀ ਸੀ, ਤੁਹਾਨੂੰ ਕੁਝ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਵੀ ਕੀ ਕੁਝ ਹੋਇਆ ਤੁਹਾਡੇ ਮਾਮਾ ਜੀ ਨਾਲ?
ਹਾਂਜੀ ਹਾਂਜੀ, ਸਾਡੇ ਇੱਕ ਰਿਸ਼ਤੇਦਾਰ ਹੋਰ ਸੀ, ਇਹ ਬਾਬਾ ਜੀ ਕੋਲੇ ਰਹਿੰਦਾ, ਤੇ ਉਹਨੇ ਸਾਨੂੰ ਦੱਸਿਆ, ਉਹ ਕਹਿੰਦਾ ਵੀ ਨਹੀਂ, ਕਹਿੰਦਾ ਵੀ ਗੁਲਾਬ ਸਿੰਘ ਹੈ ਨਹੀਂਗਾ।
ਠੀਕ ਹੈ ਜੀ।
ਇਹ 2016 ਦੀ ਗੱਲ ਹੈ ਜੀ।
ਹੂੰ।
ਤੇ ਹੁਣ ਉਹਦੀ ਵੀ ਡੈਥ ਹੋ ਚੁੱਕੀ ਹੈ। ਅਸੀਂ ਆਖਿਆ ਵੀ ਤੁਹਾਨੂੰ ਕੀ ਪਤਾ? ਉਹ ਕਹਿੰਦਾ ਮੈਨੂੰ ਸਾਰੀ ਗੱਲ ਪਤਾ। ਅਸੀਂ ਬਾਬਾ ਜੀ ਨੂੰ ਪੁੱਛਦੇ ਸੀ, ਬਾਬਾ ਕਹਿੰਦੇ ਤੇ ਅਸੀਂ ਹੈਗਾ ਗਾ।
ਅੱਛਾ।
ਤੇ ਜਦੋਂ ਸਾਡੇ ਰਿਸ਼ਤੇਦਾਰ ਨੇ ਦੱਸਿਆ, ਉਹ ਹਨੂੰਮਾਨਗੜ੍ਹ ਰਾਜਸਥਾਨ ਸਾਈਡ ਰਹਿੰਦੇ ਸੀਗੇ, ਉਹ ਕਹਿੰਦੇ ਵੀ ਗੁਲਾਬ ਸਿੰਘ ਹੈ ਨਹੀਂਗਾ।
ਹੂੰ। ਹੂੰ।
ਤੇ ਉਹ ਕਹਿੰਦਾ ਵੀ ਤੁਸੀਂ ਮਤਲਬ ਕਿ ਉਹਦੀ ਅੰਤਮ ਅਰਦਾਸ, ਕੋਈ ਪਾਠ ਕੋਈ ਉਹਦਾ ਵੀ ਕਰਵਾ ਦਿਓ। ਪਰ ਇਹ ਦਰਸ਼ਨ ਸਿੰਘ ਨੇ, ਇਹਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ। ਇਹ ਕਹਿੰਦਾ ਗੁਲਾਬ ਸਿੰਘ ਹੈਗਾ ਜੀ।
ਅੱਛਾ, ਹੁਣ ਵੀ ਕਹਿੰਦੇ ਆ ਵੀ ਹੈਗਾ ਗੁਲਾਬ ਸਿੰਘ?
ਨਹੀਂ, ਹੁਣ ਤਾਂ ਮੇਰੇ ਨਾਨਾ ਜੀ ਨੇ ਜੀ ਕੋਰਟ ਕੇਸ ਲਾਇਆ ਸੀ, ਉਹ ਅਨਪੜ੍ਹ ਬੰਦਾ ਸੀ, ਕੋਰਟ ਕਚਹਿਰੀਆਂ ਦੇ ਚੱਕਰ ਲਾ ਕੇ ਉਹ ਥੱਕ ਹੰਬ ਕੇ ਘਰੇ ਬਹਿ ਗਿਆ ਜੀ ਆਪਦੇ।
ਠੀਕ ਹੈ ਜੀ। ਉਹ ਕੇਸ ਦਾ ਨਤੀਜਾ ਕੀ ਨਿਕਲਿਆ?
ਨਿਰਾਸ਼ਾ ਹੀ ਤੁਹਾਡੇ ਪੱਲੇ ਪਈ। ਕੇਸ ਇਹਨਾਂ ਦੇ ਆਪ ਦੇ ਹੱਕ 'ਚ ਹੋ ਗਿਆ ਜੀ, ਇਹਨਾਂ ਦੇ ਆਪ ਦੇ ਸਾਰੇ ਸੀ, ਅਸੀਂ ਗਰੀਬ ਬੰਦੇ ਸੀ, ਪੈਸੇ ਨਹੀਂ ਲਾ ਸਕੇ ਤੇ ਬਾਬੇ ਨੇ ਆਪ ਹੀ ਬਸ ਰਫੂ ਦਫੂ ਜੀ ਕਰਾਤਾ ਜੀ।
ਨਹੀਂ, ਕਿਵੇਂ ਰਫੂ ਦਫੂ ਕਿਵੇਂ ਕਰਾਓਗੇ? ਮਾੜੀ ਮੋਟੀ ਗੱਲ ਸਮਝਾਓ ਸਾਨੂੰ।
ਗੱਲ ਤਾਂ ਸਰ ਹਾਈ ਕੋਰਟ 'ਚ ਲੱਗਿਆ ਸੀਗਾ ਕੇਸ
ਹੂੰ
ਤੇ ਇਹਨੇ ਭਗੌੜਾ, ਮਤਲਬ ਕਿ ਹੁਣ ਵੀ ਮਕਸੂਦੜੇ ਦੀ ਪੁਲਿਸ ਆਉਂਦੀ ਹੈ ਜਦੋਂ ਪੰਜਾਬ 'ਚ ਸਰਕਾਰ ਬਣਦੀ ਹੈ, ਹੁਣ ਮਾਨ ਸਰਕਾਰ ਬਣੀ ਹੈ, ਮਕਸੂਦੜੇ ਦੀ ਪੁਲਿਸ ਵੈਰੀਫਿਕੇਸ਼ਨ ਕਰਨ ਵਾਸਤੇ 5 ਸਾਲ ਬਾਅਦ ਸਾਡੇ ਘਰ ਆਉਂਦੀ ਹੈ ਜੀ। ਹੁਣ ਮੇਰੀ ਨਾਨੀ ਵੀ ਵਿਛੋੜਾ ਦੇ ਗਈ, ਚੱਲ ਗਈ ਉਹ ਵੀ, ਨਾਨਾ ਜੀ ਨੇ ਉਹ ਮੰਜੇ 'ਚ ਪਏ ਹੈ ਜੀ।
ਹੂੰ ਹੂੰ। ਪੁਲਿਸ ਕੀ ਕਹਿੰਦੀ ਹੈ ਤੁਹਾਨੂੰ ਆ ਕੇ?
ਪਿੱਛੇ ਹੁਣ ਇੱਕ, ਹਾਂਜੀ,
ਪੁਲਿਸ ਮੈਂ ਕਿਹਾ ਕੀ ਕਹਿੰਦੀ ਹੈ ਜੀ ਤੁਹਾਨੂੰ ਆ ਕੇ?
ਪੁਲਿਸ ਕਹਿੰਦੀ ਤੁਹਾਡੇ ਮਾਮਾ ਜੀ ਨੇ ਝਾਂਸੀ ਤੋਂ ਸੋਨਾ ਲੁੱਟ ਕੇ ਲੈ ਕੇ ਆਇਆ, ਕਹਿੰਦੇ ਲੁਟੇਰਾ ਹੈ।
ਅੱਛਾ।
ਹਾਂਜੀ, ਅਸੀਂ ਆਖਿਆ ਵੀ ਦਰਸ਼ਨ ਸਿੰਘ ਨੂੰ ਪੁੱਛੋ, ਢੱਕੀ ਵਾਲੇ ਨੂੰ, ਉਹਨਾਂ ਕੋਲੇ ਰਹਿੰਦਾ ਸੀ, ਸਾਡੇ ਕੋਲੇ ਤਾਂ 20 ਸਾਲ ਹੋ ਗਏ ਕਦੇ ਪਿੰਡ ਨਹੀਂ ਆਇਆ। ਜੇ ਸੋਨਾ ਲਿਆਇਆ ਵੀ ਉਹ ਲੁੱਟ ਕੇ ਤਾਂ ਢੱਕੀ ਵਾਲੇ ਕੋਲੇ ਹੋਣਾ, ਉਹਨੂੰ ਪੁੱਛੋ ਦਰਸ਼ਨ ਸਿੰਘ ਨੂੰ।
ਹੂੰ ਹੂੰ। ਤੁਹਾਡੀ ਇਸ ਟਾਈਮ ਫਾਈਨੈਂਸ਼ੀਅਲ ਕੰਡੀਸ਼ਨ ਕੀ? ਮੰਨ ਲਓ ਤੁਸੀਂ ਕੰਮ ਕਰਦੇ ਹੋ, ਖੇਤੀਬਾੜੀ ਹੈ, ਕੀ ਹੈ, ਕਿੰਨੇ ਕੁ ਅਮੀਰ ਹੋ, ਕਿੰਨੇ ਕੁ ਗਰੀਬ ਹੋ ਤੁਸੀਂ?
ਨਹੀਂ, ਅਸੀਂ ਤਾਂ ਜੀ ਆਪਦਾ ਕਿਰਤ ਵਿੱਚ ਮਜ਼ਦੂਰੀ ਕਰਦੇ ਹਾਂ ਜੀ, ਆਪਦੀ ਖੇਤੀਬਾੜੀ ਕਰਕੇ ਟਾਈਮ ਪਾਸ ਕਰਦੇ ਹਾਂ ਜੀ, ਆਪਦਾ ਦਿਹਾੜੀ ਦੱਪਾ ਕਰਕੇ ਜੀ।
ਤੇ ਉਹ ਸੋਨਾ ਤੁਹਾਡੇ ਘਰ ਆਇਆ ਤਾਂ ਨਹੀਂ ਕਿਤੇ?
ਨਹੀਂ, ਸਾਡਾ ਮਾਮੇ ਨਹੀਂ ਆਇਆ ਜੀ, ਸੋਨਾ ਸਾਡੇ ਘਰ ਕਿੱਥੋਂ ਆਜੂ?
ਹੂੰ।
ਸਾਡਾ ਬੰਦਾ ਹੀ ਨਹੀਂ ਆਇਆ, ਸੋਨਾ ਸਾਡੇ ਕਿਵੇਂ ਆਜੂਗਾ ਜੀ?
ਤੁਸੀਂ ਪੁਲਿਸ ਨੂੰ ਕੁਝ ਪੁੱਛਿਆ ਵੀ ਜੇ ਉਹਨੇ ਝਾਂਸੀ ਤੋਂ ਸੋਨਾ ਲੁੱਟਿਆ ਤਾਂ ਕੋਈ FIR ਜਾਂ ਕੁਝ ਇਹੋ ਜਿਹੀ ਚੀਜ਼ ਤੁਹਾਨੂੰ ਦੇਣ, ਕਾਗਜ਼ ਪੱਤਰ?
ਪੁਲਿਸ ਦੇ ਨਾਲ ਮਕਸੂਦੜੇ ਦੇ ਨਾਲ 4-5 ਗੱਡੀਆਂ ਤੇ ਸਿੰਘ ਆਉਂਦੇ ਰਹੇ ਜੀ, ਇਹ ਭੇਜਦਾ ਰਿਹਾ ਪਹਿਲਾਂ।
ਢੱਕੀ ਵਾਲਾ ਖੁਦ ਤੁਹਾਡੇ ਘਰੇ ਭੇਜਦਾ ਰਿਹਾ?
ਹਾਂਜੀ ਹਾਂਜੀ, 12 ਤੋਂ ਲੈ ਕੇ 17 ਤੱਕ ਬਾਦਲਾਂ ਦੀ ਸਰਕਾਰ ਰਹੀ, ਉਦੋਂ ਵੀ ਆਉਂਦੇ ਰਹੇ ਨੇ ਵੈਰੀਫਿਕੇਸ਼ਨ ਕਰਨ ਵਾਸਤੇ ਤੇ ਇਹਦੇ ਬੰਦੇ ਵੀ ਆਉਂਦੇ ਰਹੇ ਨੇ ਨਿਹੰਗ ਇੱਥੋਂ ਡੇਰੇ ਚੋਂ। ਹਾਂਜੀ, ਮਾਤਾ ਜੀ ਪੁੱਛਦੇ ਰਹੇ ਨੇ, ਆਇਆ ਤਾਂ ਨਹੀਂ ਗੁਲਾਬ ਸਿੰਘ ਇੱਥੇ, ਸਾਨੂੰ ਬਿੜਕਾਂ ਲੈਣ ਆਉਂਦੇ ਰਹੇ ਆ ਜਿਹਦੇ ਚਿਰ ਹੁਣ ਹਟੇ ਆ ਜੀ 2-4 ਸਾਲ ਦੇ।
ਹੂੰ। ਅੱਛਾ। ਹੂੰ।
ਪਹਿਲਾਂ ਅਸੀਂ ਬੋਲਦੇ ਨਹੀਂ ਸੀ, ਸਾਨੂੰ ਐ ਸੀ ਵੀ ਸਾਡਾ ਮਾਮਾ ਹੋਣਾ ਜੀ ਕਿਤੇ।
ਤੁਸੀਂ ਚਲੋ ਇਹਨਾਂ ਦਰਸ਼ਨ ਸਿੰਘ ਹੁਣਾਂ ਨਾਲ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸਾਨੂੰ ਦਰਸ਼ਨ ਸਿੰਘ ਨਾਲ ਗੱਲ ਕਰਨੀ ਨਹੀਂ ਦਿੰਦੇ ਜੀ, ਉਹਦੇ ਚੇਲੇ ਵਾਲ ਕੇ ਨੇੜੇ ਨਹੀਂ ਲੱਗਣ ਦਿੰਦੇ ਉਹਦੇ।
ਅੱਛਾ।
ਇੱਕ ਵਾਰੀ ਹੋਈ ਸੀ ਜੀ ਉਦੋਂ, ਬਸ ਉਦੋਂ ਸਾਨੂੰ ਕੱਲਾ ਮਿੱਠਾ ਪਾਣੀ ਪਾ ਕੇ ਪਿਆ ਕੇ ਠੰਡੇ ਜੂਸ ਪਿਆ ਕੇ ਮੋੜਤਾ ਜੀ, ਨੇੜੇ ਲੱਗਣ ਦਿੱਤਾ ਸਾਨੂੰ ਤਾਂ ਉਹਦੇ ਚੇਲਿਆਂ ਨੇ। ਬਾਬਾ ਜੀ ਸਿਮਰਨ ਤੇ ਬੈਠੇ ਆ, ਬਾਬਾ ਜੀ ਬੰਦਗੀ ਕਰੀ ਜਾਂਦੇ ਆ, ਹੁਣ ਬਾਬਾ ਜੀ ਨੂੰ ਬੁਲਾਉਣਾ ਨਹੀਂ, ਹੁਣ ਬਾਬਾ ਜੀ ਨਿਤਨੇਮ ਕਰੀ ਜਾਂਦੇ ਆ।
ਅੱਛਾ।
ਸਾਡੇ ਕੋਲੇ ਕੋਈ ਇੰਨਾ ਫਿਰ ਆਪਦਾ ਕੋਈ ਸਾਧਨ ਸੱਪਾ ਹੈ ਨਹੀਂ ਸੀ ਵੀ ਅਸੀਂ ਉੱਥੇ ਬੈਠੇ ਰਹੀਏ ਜਾਂ ਆ ਜਾਈਏ ਜੀ।
ਹੂੰ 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 ਹੂੰ।
ਆਪਦਾ ਪਰਿਵਾਰ ਵੀ ਪਾਲਣੇ, ਕਿਰਤ ਬਿਰਤ, ਬਾਕੀ ਅਸੀਂ ਇਹਨਾਂ ਫਿਰ ਧਿਆਨ ਨਹੀਂ ਦਿੱਤਾ ਵੀ ਚਲੋ ਕੀ ਆ ਵੀ ਬਾਬਾ ਵੀ ਸੱਚਾ ਹੋ ਸਕਦਾ, ਸਾਡੀ ਸ਼ਰਧਾ ਵਿਸ਼ਵਾਸ ਬੜਾ ਸੀਗਾ ਜੀ ਇਹਦੇ ਤੇ।
ਠੀਕ ਹੈ ਜੀ।
ਅਸੀਂ ਕਹਿ ਨਹੀਂ ਸਕਦੇ ਸੀ ਇਹ ਤੇ ਵੀ ਨਹੀਂ ਵੀ ਹੋਣਾ ਵੀ ਇਹੋ ਜਿਹਾ ਨਹੀਂ, ਬਾਬਾ ਭਜਨ ਬੰਦਗੀ ਵਾਲੀ ਰੂਹ ਹੈ।
ਹੂੰ।
ਪਰ ਹੁਣ ਪਤਾ ਲੱਗਦਾ ਜੀ ਵੀ ਇਹ ਤਾਂ ਕਾਤਲ ਨਿਕਲਦਾ ਨੌਜਵਾਨਾਂ ਦਾ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਮਾਮੇ ਨਾਲ ਕੀ ਹੋ ਸਕਦਾ ਵੀ ਸੋਨਾ ਲੁੱਟ ਕੇ ਭੱਜਿਆ ਹੋਵੇ ਜਾਂ ਕੋਈ ਹੋਰ ਗੱਲਬਾਤ ਹੋਵੇ, ਕੀ ਕੀ ਹੋ ਸਕਦਾ ਤੁਹਾਡੇ ਹਿਸਾਬ?
ਜੇ ਸੋਨਾ ਲੁੱਟ ਕੇ ਭੱਜਿਆ ਹੋਊ ਜੀ, ਢੱਕੀ ਲੁੱਟ ਕੇ ਲਿਆਇਆ ਹੋਣਾ ਨਾ ਮੇਰਾ ਮਾਮਾ ਜੀ ਸੋਨਾ, ਇਹਨਾਂ ਨੇ ਭੇਜਿਆ ਹੋਣਾ ਦਰਸ਼ਨ ਸਿੰਘ ਨੇ।
ਹੂੰ।
ਹੁਣ ਜਿਹੜੀ ਛਵੀ ਹੈ ਮੇਰੇ ਮਾਮਾ ਜੀ ਦੀ, ਪਿੰਡ 'ਚ ਡਾਕੂ ਬਣਾ ਕੇ ਰੱਖਤਾ ਜੀ।
ਠੀਕ ਹੈ ਜੀ।
ਤੇ ਪਿੰਡ 'ਚ ਇੰਨਾ ਨਰਮ ਸੀ, ਇੰਨਾ ਸਿਆਣਾ ਸੀ, ਸਮਝਦਾਰ ਸੀ, ਪੜ੍ਹਿਆ ਸੀ ਉਹਨਾਂ ਟਾਈਮਾਂ 'ਚ ਹੀ, 1980 'ਚ ਮੈਟ੍ਰਿਕ ਕੀਤੀ ਹੋਈ ਸੀ ਜੀ ਉਹਨਾਂ ਦੀ।
ਓਕੇ।
ਤੇ ਅੱਜ ਸਾਡੇ ਘਰ ਦੇ ਹਾਲਾਤ ਵੇਖ ਲਓ ਜੀ ਤੁਸੀਂ ਆ ਕੇ ਕੀ ਕਰਕੇ ਰੱਖਤੇ ਸਾਧ ਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ ਜਦੋਂ ਤੁਹਾਡੇ ਮਾਮੇ ਨਾਲ ਕੁਛ?
ਮੇਰੀ ਉਮਰ 8 ਸਾਲ ਦੀ ਸੀ ਜਦੋਂ ਗਏ ਆ। ਮੈਨੂੰ ਮੇਰੀ ਮੰਮੀ ਦੱਸਦੀ, ਮੇਰੀ ਮੰਮੀ ਨੂੰ ਹਲੇ ਵੀ ਆਸ ਆ ਵੀ ਮੇਰਾ ਭਰਾ ਆਊਗਾ ਜੀ।
ਹੂੰ।
ਉਹ ਅਨਪੜ੍ਹ ਆ, ਉਹ ਹੁਣ ਵੀ ਆਸਾਂ ਲਾਈ ਬੈਠੀ ਹੈ। ਉਹ ਕਹਿੰਦੀ ਵੀ ਨਹੀਂ, ਕਹਿੰਦੀ ਹਜੂਰ ਸਾਹਿਬ ਨਾ ਕਿਤੇ ਹੋਰ ਗੁਰਦੁਆਰੇ 'ਚ ਨਾ ਕਿਤੇ ਬੈਠਾ ਹੋਵੇ, ਡਰਦਾ ਕਹਿੰਦੀ ਪੁਲਿਸ ਤੋਂ।
ਹੂੰ। ਤੁਹਾਡੇ ਕੋਲ ਫੋਟੋਆਂ ਹੈਗੀਆਂ ਤੁਹਾਡੇ ਮਾਮਾ ਜੀ ਦੀਆਂ?
ਹਾਂਜੀ ਹਾਂ, ਬਿਲਕੁਲ ਹੈਗੀਆਂ ਜੀ ਪੂਰੇ।
ਤੁਸੀਂ ਮੈਨੂੰ ਫੋਟੋਆਂ ਵੀ ਭੇਜਿਓ, ਅਸੀਂ ਨਾਲ ਨਾਲ ਦਿਖਾਵਾਂਗੇ ਵੀ ਜੇ ਲਾਪਤਾ ਵੀ ਹੈ ਜਾਂ ਕਿਤੇ ਬੈਠੇ ਵੀ ਆ, ਪਛਾਣ ਕੇ ਸਾਨੂੰ।
ਹਾਂ ਬਿਲਕੁਲ, ਇੱਥੇ ਜਦੋਂ ਘੜੂਏ ਰਹਿੰਦਾ, ਘੜੂਏ ਡੇਰੇ 'ਚ ਰਹਿੰਦਾ ਰਿਹਾ, ਇੱਥੇ ਫੋਟੋਆਂ ਜੀ, ਫਿਰ ਰਾਜਸਥਾਨ ਭੇਜਿਆ, ਉੱਥੇ ਫੋਟੋਆਂ ਜੀ, ਥੱਬਾ ਫੋਟੋਆਂ ਤੋਂ ਉਹਦਾ ਪਿੰਡ ਪਿਆ ਸਾਂਭਿਆ ਜੀ। ਬਾਕੀ ਜਿਹੜਾ ਉਹਦਾ ਆਧਾਰ ਕਾਰਡ ਤਾਂ ਹੁਣ ਬਣਨ ਲੱਗਿਆ, ਵੋਟਰ ਕਾਰਡ ਤੇ ਜਿਹੜੇ ਆਈਡੀ ਪ੍ਰੂਫ ਸੀ ਉਹ ਸਾਧ ਨੇ ਪਹਿਲਾਂ ਸਿਆਸਤ ਨਾਲ ਸਾਤੋਂ ਲੈ ਲਏ ਜੀ ਮੇਰੇ ਨਾਨਾ ਜੀ ਤੋਂ।
ਹੂੰ। ਅੱਛਾ।
ਉਹ ਕੋਈ ਪ੍ਰੂਫ ਨਹੀਂ ਹੈਗਾ ਜੀ ਉਹਦਾ ਆਧਾਰ, ਉਦੋਂ ਵੋਟ ਕਾਰਡ ਹੁੰਦੇ, ਵੋਟ ਕਾਰਡ ਇਹਨੇ ਲੈ ਲਿਆ ਸੀ ਸਾਧ ਨੇ ਜੀ।
ਕੀ ਕਹਿ ਕੇ ਲਿਆ ਸੀ ਇਹਨੇ?
ਹੈਂ ਜੀ?
ਕੀ ਕਹਿ ਕੇ ਲਿਆ ਸੀ ਇਹਨੇ ਆਧਾਰ ਕਾਰਡ ਵਗੈਰਾ ਤੁਹਾਨੂੰ?
ਉਹ ਕਹਿੰਦਾ ਵੀ ਆਪਾਂ ਕੋਈ ਕੇਸ ਕੂਸ, ਕਹਿੰਦਾ ਵੀ ਸਾਨੂੰ ਐ ਸੀ ਵੀ ਕੀ ਆ ਕਿਤੇ ਬਾਬੇ ਦੇ ਵੀ ਸਹੀ ਆ, ਵੀ ਸਾਡਾ ਮਾਮਾ ਬਾਬਾ ਵੀ ਸਹੀ ਹੈ, ਸਾਨੂੰ ਪਤਾ ਹੀ ਨਹੀਂ ਸਾਡੇ ਨਾਲ ਚਲਾਕੀ ਕਰਕੇ ਜੀ ਉਦੋਂ ਇਹ
ਹੂੰ।
ਵੀ ਸਾਡਾ ਤਾਂ ਬਰਬਾਦ ਕਰਤਾ ਇਹਨੇ ਘਰ।
ਤੁਹਾਨੂੰ ਕਹਾਣੀ ਕੀ ਲੱਗਦੀ ਹੈ ਪਿੱਛੇ ਵੀ ਕੀ ਹੋਇਆ ਹੋਊਗਾ ਤੁਹਾਡੇ ਮਾਮਾ ਜੀ ਨਾਲ?
ਕਹਾਣੀ ਤਾਂ ਹੁਣ ਜਿਹੜੇ ਹੋਰ ਮੇਰੇ ਮਾਮਾ ਜੀ ਦੇ ਦੋਸਤ ਹੈ ਜੀ, ਉਹ ਹੁਣ ਸਾਨੂੰ ਉਹਨਾਂ ਨੇ ਦੱਸਿਆ, ਉਹ ਬਾਹਰ ਬੈਠੇ ਐ, ਉਹ ਕਹਿੰਦੇ ਤੁਸੀਂ ਭੁੱਲ ਜਾਓ ਹੁਣ।
ਹੂੰ।
ਜਦੋਂ ਦਾ ਉਹਨੇ ਦੱਸਿਆ ਸਾਡੇ ਅੱਗ ਲੱਗ ਗਈ, ਸਾਨੂੰ ਪਹਿਲਾਂ ਆਸ ਸੀਗੀ ਵੀ ਚਲੋ ਕੀ ਆ ਆ ਜਾਣ 20-22 ਸਾਲ ਬਾਅਦ, 25 ਸਾਲ ਬਾਅਦ। ਬਲਕਾਰ ਸਿੰਘ ਨੇ ਜੀ, ਉਹ ਮੇਰੇ ਮਾਮਾ ਜੀ ਦੇ ਨਾਲ ਸੀ।
ਹੂੰ।
ਤੇ ਉਹ ਕਹਿੰਦੇ ਉਹਨਾਂ ਨੇ ਮੈਨੂੰ ਸਾਰਾ ਦੱਸਿਆ, ਉਹ ਕਹਿੰਦੇ ਹਰੀ ਸਿੰਘ ਰੰਧਾਵੇ ਵਾਲੇ ਨੂੰ ਅਸੀਂ ਮਾਰਨ ਭੇਜਿਆ ਸੀ ਇਹਨੇ, ਦਰਸ਼ਨ ਸਿੰਘ ਨੇ ਢੱਕੀ ਵਾਲੇ ਨੇ ਜੀ।
ਹੂੰ। ਅੱਛਾ।
ਹਾਂਜੀ ਹਾਂ, ਤੇ ਉਹ ਕਹਿੰਦਾ ਵੀ ਉੱਥੇ ਪੁਲਿਸ ਨਾਲ,
ਉਸ ਤੋਂ ਬਾਅਦ ਫਿਰ ਮਾਰਨ ਭੇਜਿਆ, ਫਿਰ ਕੀ ਹੋਇਆ? ਉਹ ਹਰੀ ਸਿੰਘ ਹੋਣੀ ਤਾਂ ਹਾਲੇ ਵੀ ਜਿਉਂਦੇ ਆ।
ਉੱਥੇ ਪੁਲਿਸ ਨਾਲ ਮੁੱਠਭੇੜ ਹੋ ਗਈ ਜੀ ਕਹਿੰਦੇ ਪੁਲਿਸ ਨਾਲ।
ਹਾਂਜੀ। ਹੂੰ।
ਹੁਣ ਉਹ ਤਾਂ ਇਹੀ ਦੱਸ ਸਕਦਾ ਸੀ ਦਰਸ਼ਨ ਸਿੰਘ ਵੀ ਇਹਦੇ ਕੋਲੇ ਆ ਜਾਂ ਉਹ ਪੁਲਿਸ ਨੇ ਮਾਰਿਆ ਜਾਂ ਇਹਨੇ ਮਰਵਾਇਆ ਜੀ। ਉਹ ਤਾਂ ਜਿਹੜੇ ਨਾਲ ਸੀ ਉਹ ਇੰਨੀ ਗੱਲ ਕਹਿੰਦੇ ਵੀ ਅਸੀਂ ਸਾਨੂੰ ਪਤਾ ਨਹੀਂ ਲੱਗਿਆ, ਫਿਰ ਅਸੀਂ ਮਤਲਬ ਕਿ ਆਪ ਫਰਾਰ ਹੋ ਗਏ।
ਹੂੰ। ਹੂੰ।
ਪਰ ਇਹਨੇ 420 ਨਾਲ ਭੇਜਿਆ ਸੀਗਾ ਸਾਧ ਨੇ ਉਹਨਾਂ ਨੂੰ ਮਾਰਨ ਵਾਸਤੇ ਵੀ ਤੁਸੀਂ ਜਾਓ। ਉਹਨਾਂ ਨੂੰ ਕੁਝ ਨਹੀਂ ਪਤਾ ਸੀ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਬਸ ਵਿਸ਼ਵਾਸ ਸੀਗਾ ਸਾਧ ਤੇ।
ਹੂੰ।
ਤੇ ਇਹ ਘਰੇ ਨਾ ਮੇਰਾ ਮਾਮਾ ਜੀ ਕੋਈ ਗੱਲਬਾਤ, ਨਾ ਕੋਈ ਚਿੱਠੀ, ਨਾ ਕੋਈ ਫੋਨ, ਕੁਛ ਨਹੀਂ ਕਰਦੇ ਸੀ, ਘਰੋਂ ਮੋਹ ਤਿਆਗਤਾ ਸੀਗਾ ਜੀ ਇਹਨੇ।
ਹੂੰ। ਆਖਰੀ ਵਾਰ ਤੁਹਾਡੀ ਮਾਤਾ ਜੀ ਦੀ ਉਹਨਾਂ ਦੇ ਭਰਾ ਨਾਲ ਕਦੋਂ ਕੁ ਗੱਲ ਹੋਈ ਸੀ? ਕੋਈ ਯਾਦ ਆ ਤੁਹਾਨੂੰ, ਪਤਾ ਕੁਛ ਇਸ ਬਾਰੇ?
ਆਖਰੀ ਵਾਰ ਸਾਡੇ ਨਾ ਹੀ ਦੀਵਾਨ ਲੱਗੇ ਸੀ ਇੱਥੇ ਰਾਪਰ ਮਾਖੇ, ਮੈਂ 6-7 ਸਾਲ ਦਾ ਸੀ ਉਦੋਂ, ਬਸ ਇੱਕ ਵਾਰ ਮਿਲਿਆ ਸੀਗਾ ਜੀ ਸਾਨੂੰ ਮੇਰੀ ਮੰਮੀ ਹੋਰਿਆਂ ਨੂੰ।
ਹੂੰ।
ਤੇ ਮੁੜ ਕੇ ਅੱਜ 2024 ਚੱਲ ਪਿਆ, 24-25 ਸਾਲ ਦੀ ਗੱਲ ਹੋਈ, ਮੁੜ ਕੇ ਜੀ ਸਾਨੂੰ।
ਮਤਲਬ ਕੋਈ ਚਿੱਠੀ, ਕੋਈ ਫੋਨ ਤੁਹਾਡਾ ਦੁਬਾਰਾ 24-25 ਸਾਲ ਦੇ ਵਿੱਚ ਨਹੀਂ ਆਇਆ ਤੁਹਾਨੂੰ ਦੁਬਾਰਾ?
ਨਾ ਜੀ, 10 ਸਾਲ ਤਾਂ ਜੀ ਅਸੀਂ 16 15 ਤੱਕ ਤਾਂ ਅਸੀਂ ਕੇਸ ਲੜਦੇ ਰਹੇ ਜੀ। ਬਾਬਾ ਕਹਿੰਦਾ ਹੈਗਾ, ਸਾਨੂੰ ਠੰਡੇ ਮਿੱਠੇ ਪੋਚੇ ਮਾਰਦਾ ਰਿਹਾ ਜੀ, ਮਿਲਾਉਂਗਾ ਮੈਂ ਮਿਲਾਉਂਗਾ। ਫਿਰ ਸਾਨੂੰ ਮੱਸਿਆ ਦਾ ਲਾਲਚ ਦਿੰਦਾ ਰਿਹਾ, ਕਹਿੰਦਾ ਉਹ ਮੱਸਿਆ ਤੇ ਆਉਂਦਾ ਤੁਹਾਨੂੰ ਉਦੋਂ ਮਿਲਾਉਂਗਾ।
ਹੂੰ।
ਅਸੀਂ ਆਖਿਆ ਚਲੋ ਠੀਕ ਹੈ ਵੀ ਕੀ ਆ। ਸਾਨੂੰ ਕਹਿੰਦਾ ਭਗੌੜਾ ਬਾਹਲਾ ਬੋਲੋ ਨਾ, ਪੁਲਿਸ ਕਹਿੰਦਾ ਤੁਹਾਨੂੰ ਵੀ ਫੜ ਲੂ।
ਹੂੰ।
ਪੁਲਿਸ ਆ ਗਈ ਸਾਨੂੰ, ਜਦੋਂ ਪੁਲਿਸ ਸਾਡੇ ਪਿੰਡ ਆਉਂਦੀ ਜੀ ਘੂ ਘੂ ਕਰਦੀਆਂ ਤਿੰਨ ਚਾਰ ਬੱਤੀਆਂ, ਅਸੀਂ ਪਿੰਡਾਂ ਵਾਲੇ ਸਹਿਮ ਜਾਂਦੇ ਜੀ, ਅਨਪੜ੍ਹ ਪਰਿਵਾਰ ਸਾਡਾ ਵੀ ਆਹ ਕੀ ਹੋ ਗਿਆ, ਡਰ ਜਾਂਦੇ ਅਸੀਂ, ਡਰਦੇ ਬੋਲਦੇ ਨਾ ਜੀ, ਨਾ ਮੇਰੇ ਨਾਨਾ ਨਾਨੀ ਨਾ ਮੇਰੇ ਮਾਮੇ।
ਅੱਛਾ। ਹੂੰ। ਠੀਕ ਹੈ ਜੀ।
ਤੇ ਪੁਲਿਸ ਆਪਦੀ ਵੈਰੀਫਿਕੇਸ਼ਨ ਕਰਕੇ ਲੈ ਜਾਂਦੀ ਜੀ ਸਾਨੂੰ। 5 7 8 ਸਾਲ ਤਾਂ ਐਂ ਰੱਖਿਆ ਸਾਧ ਨੇ ਜੀ, ਹੈਗਾ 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 ਹੈਗਾ।
ਜਿਹੜੀ ਵੈਰੀਫਿਕੇਸ਼ਨ ਕਰਦੀ ਹੈ ਪੁਲਿਸ, ਉਹਦੇ ਵਿੱਚ ਤੁਹਾਨੂੰ ਕੀ ਕੀ ਪੁੱਛਿਆ ਜਾਂਦਾ ਹੈ?
ਉਹ ਤਾਂ ਬਸ ਇਹ ਪੁੱਛਦੇ ਵੀ ਗੁਲਾਬ ਸਿੰਘ ਇੱਥੇ ਆਉਂਦਾ ਜੀ,
ਹੂੰ।
ਵੀ ਭਾਈ ਦੇ ਸਾਹਿਬ ਦੇ ਪਿੰਡ ਆਉਂਦਾ ਤੁਹਾਡੇ ਕੋਲੇ ਗੁਲਾਬ ਸਿੰਘ, ਇਹ ਪੁੱਛ ਕੇ ਚੱਲ ਜਾਂਦੇ ਕਦੋਂ ਆਇਆ ਸੀ, ਕਦੇ ਰਾਤ ਬਰਾਤੇ ਤਾਂ ਨਹੀਂ ਆਇਆ ਉਹ, ਤੁਹਾਨੂੰ ਕੋਈ ਸਮਾਨ ਤਾਂ ਨਹੀਂ ਦੇਗਾ, ਤੁਹਾਨੂੰ ਪੈਸਾ ਤਾਂ ਨਹੀਂ ਦੇ ਕੇ ਗਿਆ ਜਾਂ ਕੁਝ ਹੋਰ, ਇਹੋ ਜਿਹੀਆਂ ਬਸ ਗੱਲਾਂ ਪੁੱਛ ਕੇ ਵਗ ਜਾਂਦੇ ਆ।
ਹੂੰ। ਹੂੰ।
ਤੇ ਨਾਲ ਇਹਦੇ ਚੋਲਿਆਂ ਵਾਲੇ ਬਾਬੇ ਹੁੰਦੇ ਆਉਂਦੇ
ਅੱਛਾ, ਚੋਲਿਆਂ ਵਾਲੇ ਬਾਬੇ ਹਰ ਵਾਰੀ ਆਉਂਦੇ ਇਹਦੇ ਨਾਲ, ਪੁਲਿਸ ਦੇ ਨਾਲ?
ਨਾਲ ਹੁੰਦੇ ਆ ਜੀ, ਨਾਲ ਆਉਂਦੇ ਰਹੇ ਨੇ ਕੈਂਟਰ ਲੈ ਕੇ।
ਅੱਛਾ।
ਹਾਂਜੀ, ਉਦੋਂ ਮੇਰੇ ਨਾਨੀ ਜੀ ਦਾ ਚੂਲਾ ਟੁੱਟ ਗਿਆ, ਮੰਜੇ ਤੇ ਪਏ, ਉਦੋਂ ਆਏ ਸੀ। ਅੱਜ ਜਦੋਂ ਕੈਪਟਨ ਨੂੰ ਲਾਹ ਕੇ ਚੰਨੀ ਸਰਕਾਰ ਬਣੀ ਆ, ਚੰਨੀ 3 ਮਹੀਨਿਆਂ ਲਈ ਮੁੱਖ ਮੰਤਰੀ ਰਿਹਾ, ਉਦੋਂ ਵੈਰੀਫਿਕੇਸ਼ਨ ਕਰਨ ਆਏ ਜੀ ਘਰੇ।
ਹੂੰ। ਮਤਲਬ ਜਿੰਨੀ ਵਾਰੀ ਕੋਈ ਮੁੱਖ ਮੰਤਰੀ ਬਦਲਦਾ ਹੈ ਜਾਂ ਸਰਕਾਰ ਬਦਲਦੀ ਹੈ, ਤੁਹਾਡੇ ਘਰੇ ਪੁਲਿਸ ਨੇ ਆਉਣਾ ਹੀ ਹੁੰਦਾ ਹੈ।
ਹਾਂਜੀ, ਹੁਣ ਤਾਂ ਅਸੀਂ ਇਹ ਕਹਿੰਦੇ ਵੀ ਸਾਡਾ ਕਸੂਰ ਨਹੀਂ, ਸਾਨੂੰ ਪਤਾ ਨਹੀਂ, ਸਾਡਾ ਬੰਦਾ ਸੀ ਉਹ ਸਾਧ ਕੋਲੇ ਹੈ, ਇਹਨੂੰ ਪੁੱਛੋ ਸਾਧ ਨੂੰ ਵੀ ਤੁਸੀਂ ਕਿੱਥੇ ਭੇਜਿਆ ਨੇ, ਕਿੱਥੇ ਹੈਗਾ ਕਿੱਥੇ ਨਾ।
ਹੂੰ।
ਹੁਣ ਅਸੀਂ ਕਿਹਦੇ ਕੋਲੇ ਜਾਈਏ ਦੱਸੋ, ਕਿਹਨੂੰ ਇਨਸਾਫ ਦੀ ਗੁਹਾਰ ਲਾਈਏ, ਕਿਹੜੇ ਬਾਬੇ ਕੋਲੇ ਪਿੱਟੀਏ ਜਾ ਕੇ।
ਹੂੰ।
ਮੇਰੀ ਨਾਨੀ ਸੋ ਬਿਲਕਦੀ ਉਹ ਸਵਰਗਵਾਸ ਹੋ ਗਏ ਜੀ, ਨਾਨਾ ਜੀ ਉਹ ਮੰਜੇ 'ਚ ਪਏ ਆ ਹੁਣ। ਹੁਣ ਕੋਈ ਪਿੱਛੇ ਕੋਈ ਹੈ ਨਹੀਂ ਜੀ ਇੰਨੀ ਮਤਲਬ ਕਿ ਲੜਾਈ ਲੜਨ ਵਾਲਾ ਇਹਨਾਂ ਨਾਲ। ਜੇ ਮੈਂ ਹਾਂਜੀ,
ਨਾਨਾ ਜੀ ਦੀ ਉਮਰ ਕਿੰਨੀ? ਜੀ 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 ਜੀ। ਤੁਸੀਂ ਆਪਣੀ ਗੱਲ ਕਰੋ।
ਮੈਂ ਇੱਕ ਪੋਸਟ ਵੀ ਪਾਈ ਸੀ ਆਪਦੇ ਮਾਮਾ ਜੀ ਦੇ ਹੱਕ 'ਚ ਵੀ ਇੰਨਾ ਟਾਈਮ ਹੋ ਗਿਆ ਤਾਂ ਇਹਦੇ ਕੈਨੇਡਾ ਬੈਠਿਆ ਸਾਧ ਦੇ ਚੇਲੇ ਉਹ ਗੁੰਡਾਗਰਦੀ ਕਰਨ ਲੱਗੇ ਜੀ, ਉੱਥੋਂ ਧਮਕੀਆਂ ਦੇਣ ਲੱਗੇ, ਕਹਿੰਦੇ 24-25 ਸਾਲ ਹੋ ਗਏ, ਹੁਣ ਨਹੀਂ ਕੋਈ ਤੁਹਾਨੂੰ ਕੁਝ ਬਣਨਾ।
ਹੂੰ।
ਹੁਣ ਉਹ ਗੱਲਾਂ ਹੋਈਆਂ ਹਵਾਈਆਂ, ਤੁਸੀਂ ਛੱਡੋ, ਤੁਸੀਂ ਕਿਉਂ ਪੁਰਾਣੀਆਂ ਗੱਲਾਂ ਛੇੜਦੇ ਪਏ ਹੋ, ਕਿਉਂ ਮਿੱਟੀ ਪੁੱਟਦੇ ਪਏ ਹੋ ਪੁਰਾਣੀ। ਮੈਂ ਕਿਹਾ ਸਾਨੂੰ ਪੁੱਛ ਕੇ ਵੇਖੋ ਨਾ ਸਾਡਾ ਗਿਆ, ਸਾਡੀ ਮਾਂ ਨੂੰ ਪੁੱਛ ਕੇ ਵੇਖੋ, ਸਾਡੀ ਮਾਂ ਨੂੰ ਹਜੇ ਵੀ ਆਸ ਹੈ ਵੀ ਸਾਡਾ ਭਰਾ ਆਊਗਾ।
ਹੂੰ। ਹੂੰ। ਤੁਸੀਂ ਮਾਈਂਡ ਨਾ ਕਰੋ, ਤੁਹਾਡੀ ਮਾਤਾ ਜੀ ਦੀ ਹਾਲਤ ਇਸ ਟਾਈਮ ਕਿਵੇਂ, ਤੰਦਰੁਸਤ ਨੇ? ਦਿਮਾਗੀ ਹਾਲਤ ਕਿਵੇਂ ਦੀ ਉਹਨਾਂ ਦੀ, ਕੀ ਕੀ ਆ?
ਨਹੀਂ, ਉਹ ਮਾਤਾ ਜੀ ਦਿਮਾਗੀ ਥੋੜੇ ਜਿਹੇ ਬ੍ਰੇਨ ਦੇ ਉਹ ਆ ਜੀ, ਉਹਨਾਂ ਬਾਰੇ ਸੋਚਦੇ ਰਹਿੰਦੇ ਐ ਵੀ ਸਾਡਾ ਘਰ ਬਰਬਾਦ ਹੋ ਗਿਆ, ਪੰਜ ਭੈਣ ਭਾਈ ਸੀ, ਕਿੱਥੋਂ ਕੀ ਹੋ ਗਿਆ, ਪੈਲੀ ਪੁਲਿਸ ਉਹ ਖੁਰ ਗਈ ਜੀ ਸਾਰੀ।
ਹੂੰ।
ਪੈਲੀ ਕਿਵੇਂ ਖੁਰ ਗਈ ਤੁਹਾਡੀ?
ਨਾ। ਹਾਂਜੀ,
ਪੈਲੀ ਮੈਂ ਕਿਹਾ ਕਿਵੇਂ ਖੁਰ ਗਈ ਤੁਹਾਡੀ?
ਪਹਿਲੇ ਇੱਧਰ ਜਦੋਂ ਕੇਸ ਲਾਇਆ ਜੀ ਇੱਧਰ ਮੇਰੇ ਮਾਮਾ ਜੀ ਦਾ, ਉਦੋਂ ਵਕੀਲਾਂ ਵਕੂਲਾਂ ਨੂੰ ਪੈਸੇ ਦੇਣੇ ਪਏ ਚੰਡੀਗੜ੍ਹ ਜੀ।
ਓਕੇ।
ਉਹ ਕਿਹੜਾ ਬਿਨਾਂ ਰੁਪਈਆਂ ਤੋਂ ਕੌਣ ਅੱਜ ਕੱਲ੍ਹ ਉਹ ਕਰਦਾ ਜੀ।
ਹੂੰ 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 ਹੂੰ
ਤੇ ਉਹ ਜਿਹੜੇ ਸੀਗੇ ਜ਼ਮੀਨ ਜਮੂਨ ਵੇਚ ਕੇ ਜਿਹੜੇ ਸੀ, ਸਾਨੂੰ ਐਂ ਸੀ ਵੀ ਚਲੋ ਉਹ ਹੋ ਜਾਊਗਾ, ਪਰ ਉਹ ਨਹੀਂ, ਸਾਡੇ ਪੱਲੇ ਕੁਛ ਨਹੀਂ ਪਿਆ ਜੀ। ਥੱਕ ਹੰਭ ਕੇ ਮੇਰੇ ਨਾਨਾ ਜੀ ਘਰੇ ਬਹਿ ਗਏ।
ਹੂੰ। ਤੁਸੀਂ ਕਦੇ ਪੁਲਿਸ ਵਾਲਿਆਂ ਕੋਲੋਂ ਜਿਹੜੇ ਤੁਹਾਡੇ ਮਾਮੇ ਦੇ ਖਿਲਾਫ ਜਿਵੇਂ ਸੋਨਾ ਲੁੱਟਣ ਦਾ ਕਈ ਚੀਜ਼ਾਂ ਉਹ ਕਹਿ ਰਹੇ ਨੇ, ਉਹ ਕੋਈ FIR ਵਗੈਰਾ ਲੈਣ ਦੀ ਕੋਸ਼ਿਸ਼ ਕੀਤੀ?
ਨਹੀਂ ਜੀ।
ਉਹਨਾਂ ਦੇ ਕੋਲੋਂ ਕਢਵਾਇਓ ਰਿਕਾਰਡ ਕੀ ਆ ਉਹਨਾਂ ਦੇ ਕੋਲ ਤੁਹਾਡੇ ਮਾਮਾ ਜੀ ਦੇ ਖਿਲਾਫ, ਫਿਰ ਆਪਾਂ ਜਿੰਨੀ ਕੁ ਸਾਡੇ ਵੱਲੋਂ ਹੀ ਮਦਦ ਹੋਈ ਅਸੀਂ ਉਹ ਵੀ ਕਰਾਂਗੇ ਤੁਹਾਡੀ।
ਠੀਕ, ਇਹਨਾਂ ਦੇ ਜਿਹੜੇ ਬੰਦੇ ਆ ਜੀ, ਜਿਹੜੇ ਉਹ ਰਵਿੰਦਰ ਸਿੰਘ ਹੋਰ ਹੈ, ਜਿਹੜੇ ਬਾਬੇ ਦੇ ਮੇਨ ਹੈ ਜੀ, ਉਹ ਗੱਲ ਹੀ ਨਹੀਂ ਕਰਨ ਦਿੰਦੇ ਕੋਈ। ਜਿਹਦੇ ਤੇ ਫੇਸਬੁੱਕ ਤੇ ਪੋਸਟ ਪਾਈਏ, ਤੁਸੀਂ ਛੱਡੋ ਪਰੇ, ਤੁਸੀਂ ਰਹਿਣ ਦਿਓ, ਤੁਹਾਨੂੰ ਕੀ ਲੋੜ ਹੈ ਇਹ ਗੱਲਾਂ ਕਰਨ ਦੀ।
ਹੂੰ। ਅੱਛਾ।
ਹਾਂਜੀ, ਤੇ ਰਵਿੰਦਰ ਸਿੰਘ ਨਾਲ ਹੈ ਜੀ ਇਹਨਾਂ ਦੇ। ਉਹ ਬਲਕਾਰ ਸਿੰਘ ਕੈਨੇਡਾ ਬੈਠੇ, ਉਹਨੇ ਮੈਨੂੰ ਸਾਰੀ ਗੱਲ ਕਹੀ ਹੈ ਜੀ ਵੀ ਬਾਬੇ ਨੇ ਭੇਜਿਆ ਹਰੀ ਸਿੰਘ ਰੰਧਾਵੇ ਵਾਲੇ ਨੂੰ ਮਾਰਨ ਵਾਸਤੇ।
ਹੂੰ ਹੂੰ।
ਠੀਕ ਹੈ, ਪਰ ਮੇਰੇ ਮਾਮਾ ਜੀ ਨੂੰ ਕੁਝ ਨਹੀਂ ਪਤਾ ਸੀ। ਉਹ ਕਹਿੰਦਾ ਗੁਲਾਬ ਸਿੰਘ ਨੂੰ ਨਹੀਂ ਪਤਾ ਸੀ ਵੀ ਆਹ ਕੰਮ ਕਰਨ ਚੱਲੇ ਆ।
ਓਕੇ। ਮਤਲਬ ਇਹ
ਸਕੂਟਰ ਤੇ ਗਏ ਆ ਜੀ ਕਹਿੰਦਾ।
ਤੁਹਾਨੂੰ ਕੈਨੇਡਾ ਵਾਲਿਆਂ ਨੇ ਇਹ ਗੱਲ ਦੱਸੀ ਵੀ ਅਸੀਂ ਚੱਲੇ ਸੀ ਹਰੀ ਸਿੰਘ ਰੰਧਾਵੇ ਵਾਲੇ ਨੂੰ ਮਾਰਨ ਲਈ, ਪਰ ਗੁਲਾਬ ਸਿੰਘ ਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ ਸੀ, ਉਹ ਵੈਸੇ ਨਾਲ ਸੀ।
ਨਹੀਂ, ਉਹਨੂੰ ਕਿਸੇ ਗੱਲ ਦਾ ਨਹੀਂ ਪਤਾ ਸੀ ਜੀ। ਉਹ ਰਵਿੰਦਰ ਸਿੰਘ ਨੇ ਤਿਆਰ ਕੀਤਾ ਸੀ ਉਹਨੂੰ, ਰਵਿੰਦਰ ਸਿੰਘ ਤੇ ਭਰੋਸਾ ਕਰਦਾ ਸੀ ਵੀ ਬਾਬਾ ਜੀ ਨੇ ਜੋ ਕਹਿਤਾ ਬਚਨ ਕਹਿਤਾ ਬਸ।
ਹੂੰ। ਅੱਛਾ, ਜਿਹੜਾ ਰਵਿੰਦਰ ਬਾਬਾ ਜੀ ਸੀ ਦਰਸ਼ਨ ਸਿੰਘ ਢੱਕੀ ਵਾਲੇ, ਉਹ ਉਹਨਾਂ ਨੇ ਗੱਲ ਕੀਤੀ ਰਵਿੰਦਰ ਸਿੰਘ ਨਾਲ ਤੇ ਰਵਿੰਦਰ ਸਿੰਘ ਨੇ ਫਿਰ ਅੱਗੇ ਬੰਦੇ ਤਿਆਰ ਕੀਤੇ।
ਹਾਂਜੀ ਹਾਂ, ਰਵਿੰਦਰ ਸਿੰਘ ਨੇ ਮੇਰੇ ਮਾਮਾ ਜੀ ਹੋਰਾਂ ਨੂੰ ਤਿਆਰ ਕੀਤਾ। ਉਹ ਬਲਕਾਰ ਸਿੰਘ ਦੱਸਦਾ ਨਾ, ਬਲਕਾਰ ਸਿੰਘ ਉੱਥੇ ਸੀਗਾ ਜੀ ਮੇਨ।
ਹੂੰ
ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜਦੋਂ ਮੇਰੇ ਮਾਮਾ ਜੀ ਉੱਥੇ ਫੜੇ ਗਏ ਜਾਂ ਜੋ ਵੀ ਹੋਇਆ, ਮੈਂ ਕਿਹਾ ਤੁਸੀਂ ਕਿਵੇਂ ਬਚ ਰਹੇ? ਉਹ ਕਹਿੰਦਾ ਧੁੰਦ ਜ਼ਿਆਦੇ ਸੀ, ਧੁੰਦ ਜ਼ਿਆਦਾ ਹੋਣ ਕਾਰਨ ਜਨਵਰੀ ਦਾ ਮਹੀਨਾ ਸੀ ਦੱਸਦੇ, ਤੇ ਅਸੀਂ ਕਹਿੰਦਾ ਨਿਕਲ ਕੇ ਸਾਡਾ ਪਤਾ ਨਹੀਂ ਲੱਗਿਆ ਖੇਤਾਂ ਖੂਤਾਂ ਵੱਲ ਦੀ।
ਹੂੰ ਹੂੰ ਹੂੰ। ਤੇ ਉਹ ਬੰਦਾ ਜਾਂ ਤਾਂ ਪੁਲਿਸ ਨੇ ਫੜ ਕੇ ਮਾਰ ਦਿੱਤਾ ਅੱਤਵਾਦੀ ਕਹਿ ਕੇ ਜਾਂ ਜੋ ਵੀ ਕਹਿ ਕੇ, ਜਾਂ ਕੋਈ ਗੱਲਬਾਤ ਫਿਰ ਹੋ ਗਈ ਜਿਹੜੀ ਹਾਲੇ ਆਪਾਂ ਸਪਸ਼ਟ ਨਹੀਂ ਕਹਿ ਸਕਦੇ ਕੁਛ।
ਹਾਂਜੀ ਹਾਂਜੀ ਹਾਂਜੀ, ਚਲੋ ਦੱਸ ਤਾਂ ਜੋ ਵੀ ਹੋ ਗਿਆ ਜੀ, ਦੱਸ ਤਾਂ ਦਿੰਦਾ ਸਾਨੂੰ। 20-22 ਸਾਲ ਦਾ ਇਹਨਾਂ ਦੇ ਕੋਲੇ ਗਿਆ ਸੀ ਜਵਾਨ ਉਹ, ਜੇ ਅੱਜ ਨੂੰ ਹੁੰਦਾ ਇੰਨੀ ਕਮਾਈ ਕਰਦਾ।
ਹੂੰ
ਹੁਣ ਸਾਡੇ ਘਰ ਦੇ ਹਾਲਾਤ ਵੇਖੋ ਜੀ ਆ ਕੇ,
ਹੂੰ
ਆਪਦੇ ਮਾਂ-ਬਾਪ ਨੂੰ ਤਾਂ ਪਾਲਦਾ ਕਮ ਸੇ ਕਮ ਜੀ, ਜਿਹੜੇ ਹੁਣ ਮੰਜਿਆਂ 'ਚ ਬਿਲਕੀ ਜਾਂਦੇ ਆ ਪਏ। ਘਰ ਬਰਬਾਦ ਕਰਕੇ ਰੱਖਤਾ ਜੀ ਇਹਨੇ ਸਾਡਾ। ਜਾਂ ਕੋਈ ਮਦਦ ਹੀ ਕਰ ਦਿੰਦਾ ਜਦੋਂ ਪਤਾ ਲੱਗ ਗਿਆ ਸੀ ਗੁਲਾਬ ਸਿੰਘ ਮਰ ਗਿਆ, ਵੀ ਆਹ ਲਓ ਦਵਾਈ ਬੂਟੀ ਲੈ ਲਓ, ਕੋਈ ਪੈਸਾ ਟਕਾ ਲੈ ਲਓ, ਕੋਈ ਕਮਰੇ ਹੀ ਖੜਾ ਕਰ ਦਿੰਦਾ ਜੀ, ਸਿਰ ਤੇ ਕਾਨਿਆਂ ਦੀ ਛੱਤ ਸੀ।
ਹੂੰ।
ਉਹ ਬਜ਼ੁਰਗ ਸੀ, ਉਹ ਆਪਦੇ ਪੁੱਤ ਦੇ ਮਤਲਬ ਕਿ ਫਿਕਰ 'ਚ ਬਸ ਐ ਹੋ ਗਏ ਜੀ ਵੀ ਸਾਡੇ ਨਾਲ ਕਹਾਣੀ ਕੀ ਹੋ ਗਈ। ਸਭ ਤੋਂ ਸਿਆਣਾ ਉਹ ਸੀਗਾ ਸਾਡੇ ਪਰਿਵਾਰ 'ਚ ਮੇਰਾ ਮਾਮਾ ਜੀ, ਜਿਹੜਾ ਇਹਨਾਂ ਸਾਧ ਕੋਲੇ ਵਗ ਗਿਆ ਜੀ।
ਤੇ ਕਿਸੇ ਕਿਸਮ ਦੀ ਕੋਈ ਹੈਲਪ ਨਹੀਂ ਕੀਤੀ ਤੁਹਾਡੀ ਇਹਨਾਂ ਨੇ ਢੱਕੀ ਵਾਲੇ?
ਨਹੀਂ ਜੀ ਨਹੀਂ, ਇੱਕ ਪੈਸੇ ਦੀ ਜੀ, ਇੱਕ ਪੈਸੇ ਦੀ, 1 ਰੁਪਈਏ ਦੀ ਵੀ।
ਹੂੰ।
ਤੇ ਮੁਕੱਦਮਾ ਤੁਹਾਡੇ ਨਾਲ ਲੜਦੇ ਰਹੇ ਬਰਾਬਰ ਜਦੋਂ ਤੁਸੀਂ ਕੇਸ ਕੀਤਾ ਸੀ ਫਿਰ?
ਹਾਂਜੀ ਹਾਂ, ਪਰ ਅਸੀਂ ਅਨਪੜ੍ਹ ਪਰਿਵਾਰ ਸੀ, ਮੇਰਾ ਨਾਨਾ ਅਨਪੜ੍ਹ ਸੀ, ਸਾਨੂੰ ਇੰਨਾ ਪਤਾ ਨਹੀਂ ਸੀਗਾ ਜੀ, ਨਾ ਹੀ ਸਾਨੂੰ ਇੰਨਾ ਤਰੀਕਾ ਸੀਗਾ ਵੀ ਕਿਵੇਂ ਲੜੀਦਾ, ਨਾ ਹੀ ਸਾਨੂੰ ਪਤਾ ਸੀ। ਅਸੀਂ ਵੀ ਇਹ ਰਹੇ ਜੀ ਵੀ ਸਾਡਾ ਮਾਮਾ ਭਗੌੜਾ ਗਾ ਕੀ ਆ, ਆ ਜੇ ਵੀ ਚੱਲ, ਅਸੀਂ ਬਾਬੇ ਦੇ ਪੱਖ 'ਚ ਰਹੇ ਜੀ ਅਸਲ ਵਿੱਚ ਉਦੋਂ।
ਹੂੰ ਹੂੰ
ਅਸੀਂ ਡਰਦੇ ਰਹੇ, ਸਾਰਾ ਪਰਿਵਾਰ ਸਾਨੂੰ ਡਰਾਤਾ ਇਹਨਾਂ ਨੇ।
ਅੱਛਾ।
ਫਿਰ ਅਸੀਂ ਆਖਿਆ ਕਿੰਨਾ ਕੁ ਚਿਰ ਐ ਇਹਦੇ ਥੱਲੇ ਰਹਾਂਗੇ ਡਰ ਕੇ ਯਾਰ, ਇੱਕ ਇੱਕ ਦਿਨ ਬੋਲਣਾ ਹੀ ਪੈਣਾ, ਇੱਕ ਨਾ ਇੱਕ ਦਿਨ ਤਾਂ।
ਤੁਸੀਂ ਨਾ ਇੱਕ ਕੰਮ ਕਰਿਓ ਇਮੀਡੀਏਟਲੀ, ਜਿਹੜੀ ਤੁਹਾਡੇ ਜਿਹੜੇ ਥਾਣੇ ਵਾਲੇ ਪੁਲਿਸ ਵਾਲੇ ਜਿੱਥੋਂ ਵੀ ਤੁਹਾਡੇ ਕੋਲ ਆਉਂਦੇ, ਉਹਨਾਂ ਕੋਲੋਂ ਰਿਕਾਰਡ ਲਿਓ ਵੀ ਤੁਹਾਡੇ ਮਾਮੇ ਦੇ ਖਿਲਾਫ ਕੀ ਕੁਝ ਰਿਕਾਰਡ ਹੈ। ਫਿਰ ਤੁਹਾਡੀ ਅਸੀਂ ਹੈਲਪ ਜਿੰਨੀ ਜੋਗੇ ਅਸੀਂ ਟੈਕਨੀਕਲੀ ਬਹੁਤ ਕੁਝ ਕਰ ਸਕਦੇ ਹਾਂ ਫਿਰ ਨਾਲ ਲੱਗ ਕੇ। ਉਹ ਰਿਕਾਰਡ ਨਿਕਲਣਾ ਜ਼ਰੂਰੀ ਹੈ, ਕਿਉਂਕਿ ਤੁਸੀਂ ਇੱਕ ਚਲੋ ਜਿਵੇਂ ਤੁਸੀਂ ਕਹਿ ਤਾ ਤੁਹਾਨੂੰ ਸਮਝ ਨਹੀਂ ਸੀ ਹੈਗੀ ਗੱਲਬਾਤ ਦੀ, ਤੁਹਾਨੂੰ ਰਿਕਾਰਡ ਜ਼ਰੂਰੀ ਚਾਹੀਦਾ ਹੈ।
ਠੀਕ ਹੈ ਜੀ,
ਉਹਨਾਂ ਕੋਲ ਰਿਟਨ ਲਈ ਲਓ ਵੀ ਤੁਹਾਡੇ ਮਾਮੇ ਦੇ ਖਿਲਾਫ ਕੀ ਕੁਝ ਹੈ।
ਠੀਕ ਹੈ। ਰਿਕਾਰਡ ਤਾਂ ਹੁਣ ਬਾਬਾ ਜੀ ਨੂੰ ਇਹਨੂੰ ਵੀ ਪਤਾ ਹੀ ਹੋਣਾ ਵੀ ਉਹ ਕਿੱਥੇ ਹੈ ਜਾਂ ਕੀ ਕਰਵਾ।
ਨਹੀਂ ਨਹੀਂ, ਥਾਣੇ ਵਾਲਿਆਂ ਕੋਲ ਲਓ ਨਾ, ਥਾਣੇ ਵਾਲਿਆਂ ਕੋਲੋਂ ਲਓ ਪਹਿਲਾਂ ਵੀ ਉਹ ਤੁਹਾਡੇ ਘਰੇ ਕਿਉਂ ਆਉਂਦੇ ਆ।
ਹਾਂਜੀ।
ਠੀਕ ਹੈ, ਜਾਂ ਜਿੱਦਣ ਹੁਣ ਪੁਲਿਸ ਵਾਲੇ ਤੁਹਾਡੇ ਕੋਲ ਆਏ ਤਾਂ ਮੇਰੀ ਉਦਣ ਫੋਨ ਤੇ ਵੀ ਗੱਲ ਕਰਾਇਓ ਕਿਸੇ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਜ਼ਰੂਰ। ਅੱਛਾ, ਹੁਣ ਇਹਨਾਂ ਦੇ ਜਿਹੜਾ ਪਿੰਡ 'ਚ ਮੋਤਬਾਰ ਬੰਦੇ ਸੀ ਜੀ, ਉਹ ਅਸੀਂ ਕਹਿ ਤਾ, ਕਹਿੰਦੇ ਇਦੂ ਬਾਅਦ ਤੁਹਾਡੇ ਪੁਲਿਸ ਨਹੀਂ ਆਉਂਦੀ ਜੀ।
ਹੂੰ
ਅਸੀਂ ਆਖਿਆ ਨਾਲੇ ਸਾਡਾ ਯਾਰ ਬੰਦਾ ਉਹ ਹੋ ਗਿਆ, ਨਾਲੇ ਸਾਡੇ ਆ ਕੇ ਜਵਾਕ ਡਰਾ ਜਾਂਦੇ ਆ ਇਹ, ਹਾਂ, ਸਾਨੂੰ ਤੁਸੀਂ ਉਹ ਕਰੀ ਜਾਂਦੇ ਵੀ ਪੁਲਿਸ ਨਹੀਂ ਆਉਂਦੀ ਤੁਹਾਡੇ।
ਹੂੰ
ਜਦੋਂ ਸਾਨੂੰ ਸੋਨੇ ਵਾਲਾ ਪੁੱਛਿਆ ਵੀ ਸੋਨਾ ਲੁੱਟ ਕੇ ਲਿਆਇਆ ਸੀ, ਉਹਦੀ ਕਿਹਾ ਵੀ ਬਾਬੇ ਕੋਲੇ ਰੱਖਿਆ ਹੋਣਾ ਉੱਥੇ ਦਰਸ਼ਨ ਸੀ, ਉਹਨੂੰ ਪੁੱਛੋ ਤੁਸੀਂ ਉੱਥੇ ਜਾ ਕੇ। ਸਾਡੇ ਕੋਲੇ ਤਾਂ 20 ਸਾਲ ਹੋ ਗਏ, ਸਾਡੇ ਤਾਂ ਕਦੇ ਆਹਮੋ ਸਾਹਮਣੇ ਵੀ ਨਹੀਂ ਹੋਇਆ ਉਹ, ਨਾ ਕਦੇ ਫੋਨ ਤੇ ਗੱਲ, ਨਾ ਕੋਈ ਊਂ ਜੀ।
ਹੂੰ। ਤੁਸੀਂ ਨਾ ਈਵਨ ਕਿ ਹੁਣ ਕੱਲ ਨੂੰ ਹੀ ਜਾ ਕੇ ਥਾਣੇ ਵਾਲਿਆਂ ਕੋਲੋਂ ਰਿਕਾਰਡ ਲਓ ਆਪਣਾ ਤੁਹਾਡੇ ਮਾਮਾ ਜੀ ਬਾਰੇ।
ਠੀਕ ਹੈ ਜੀ।
ਠੀਕ ਹੈ ਜੀ, ਫਿਰ ਆਪਾਂ ਟਰੇਸ ਕਰਦੇ ਹਾਂ, ਫਿਰ ਦੇਖਦੇ ਹਾਂ ਵੀ ਕੀ ਕੁਝ ਨਿਕਲਦਾ, ਕੀ ਕੁਝ ਬਣਦਾ ਹੈ।
ਹਾਂ, ਬਾਕੀ ਜਿਹੜੇ ਉਹ ਬਲਕਾਰ ਸਿੰਘ ਹੈ ਜੀ ਆਖੋਂ, ਉਹ ਵੀ ਕਾਲ ਕਰਨ ਨੂੰ ਜੇ ਜਿਵੇਂ ਕਹੋ ਤੁਹਾਡੇ ਨਾਲ ਉਵੇਂ ਉਹਨਾਂ ਦੀ ਕਾਲ ਕਰਾ ਦਿਆਂਗੇ। ਠੀਕ ਹੈ ਜੀ, ਉਹ ਵੀ ਗਵਾਹੀ ਦੇ ਦੇਣਗੇ।
ਚਲੋ ਬਲਕਾਰ ਸਿੰਘ ਨੂੰ ਮੇਰਾ ਨੰਬਰ ਦਿਓ, ਮੇਰੇ ਨਾਲ ਗੱਲ ਕਰ ਲੈਣ ਇੱਕ ਵਾਰੀ।
ਨਾ ਨਾ, ਕੋਈ ਗੱਲ ਹੀ ਨਹੀਂ, ਉਹਨਾਂ ਨੇ ਕਿਹਾ ਕੋਈ ਚੱਕਰ ਹੀ ਨਹੀਂ, ਕਹਿੰਦੇ ਉਹ ਬੈਠੇ ਆ, ਉਹ ਕਹਿੰਦੇ ਕੋਈ ਦਿੱਕਤ ਹੀ ਕੋਈ ਨਹੀਂ ਜੀ, ਤੁਸੀਂ ਜਿਵੇਂ ਕਹੋਗੇ ਕਹਿੰਦੇ ਅਸੀਂ ਤੁਹਾਡੇ ਨਾਲ ਆ।
ਹੂੰ। ਚਲੋ ਠੀਕ ਹੈ ਭਾਈ ਸਾਹਿਬ, ਤੁਹਾਡਾ ਧੰਨਵਾਦ ਜੀ। ਆ ਗੱਲਬਾਤ ਤੁਸੀਂ ਸੁਣ ਲਈ ਆ ਸਾਰੇ ਲੋਕਾਂ ਨੇ ਵੀ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਗ੍ਰਸਤ ਪ੍ਰਧਾਨ ਆ, ਗ੍ਰਸਤ ਦੇ ਵਿੱਚ ਰਹਿ ਕੇ ਅਸੀਂ ਸਾਰੇ ਕੰਮ ਕਰਕੇ ਪ੍ਰਮਾਤਮਾ ਦੀ ਮੁਕਤੀ ਦੀ ਜਾਂ ਜੋ ਵੀ ਅਸੀਂ ਉਹਨੂੰ ਪਰਮਾਰਥ ਨੂੰ ਹਾਸਲ ਕਰਨਾ ਆ।
ਹਾਂ।
ਲੇਕਿਨ ਇੱਥੇ ਜਿਹੜਾ ਸਾਡਾ ਸਾਧ ਲਾਣਾ ਇਹ ਉਵੇਂ ਹੀ ਆ ਜਿਵੇਂ ਗੁਰੂ ਨਾਨਕ ਸਾਹਿਬ ਦੇ ਜਨਮ ਤੋਂ ਪਹਿਲਾਂ ਇੱਕ ਪ੍ਰਥਾ ਚੱਲਦੀ ਸੀ ਲੋਕਾਂ ਵਿੱਚ, ਕਾਇਰ ਲੋਕਾਂ ਦੀ, ਜਿਹੜੇ ਡਰ ਕੇ ਪਹਾੜਾਂ ਦੇ ਭੱਜ ਜਾਂਦੇ ਸੀ ਵੀ ਸਾਨੂੰ ਜ਼ੁਲਮ ਦਾ ਸਾਹਮਣਾ ਨਾ ਕਰਨਾ ਪਵੇ, ਹਾਕਮ ਧਿਰ ਦੇ ਅਸੀਂ ਮੱਥੇ ਨਾ ਲੱਗੀਏ, ਔਰ ਅਸੀਂ ਲੋਕਾਂ ਦੇ ਵਿੱਚ ਇੱਕ ਡਰ ਵੀ ਪਾ ਕੇ ਰੱਖੀਏ, ਇੱਜ਼ਤ ਵੀ ਹਾਸਲ ਕਰਦੇ ਰਹੀਏ ਵੀ ਅਸੀਂ ਤਾਂ ਸਾਧ ਹਾਂ ਜੀ, ਅਸੀਂ ਤਪਸਵੀ ਹਾਂ, ਅਸੀਂ ਜੰਗਲਾਂ ਵਿੱਚ ਰਹਿੰਦੇ ਹਾਂ, ਅਸੀਂ ਜੋਗੀ ਹਾਂ, ਅਸੀਂ ਰੱਬ ਨੂੰ ਪਹੁੰਚੇ ਹੋਏ ਹਾਂ, ਔਰ ਸਮਾਜ ਦੇ ਵਿੱਚ ਜੋ ਕੁਛ ਮਰਜ਼ੀ ਹੁੰਦਾ ਰਹੇ ਅਸੀਂ ਉਹਦੇ ਬਾਰੇ ਮੂੰਹ ਨਹੀਂ ਖੋਲ੍ਹਣਾ। ਇਸੇ ਕਰਕੇ ਕਹਿਣਾ ਪਿਆ ਸੀ, ਸਿੱਧ ਛੱਪ ਬੈਠੇ ਪਰਵਤੀ ਕੌਣ ਜਗਤ ਕੋ ਪਾਰ ਉਤਾਰਾ। ਜੇ ਜਿਹੜੇ ਤਪਸਵੀ ਨੇ, ਸਿੱਧ ਨੇ, ਚੰਗੇ ਬੰਦੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਰੱਬ ਨੂੰ ਪਹੁੰਚੇ ਹੋਏ ਹਾਂ, ਤੇ ਜੇ ਉਹੀ ਜੰਗਲਾਂ ਵਿੱਚ ਜਾ ਕੇ ਤਪੱਸਿਆ ਕਰਨ ਲੱਗ ਜਾਣ, ਲੁਕ ਲੁਕ ਕੇ ਬੈਠ ਜਾਣ, ਤੇ ਜਗਤ ਦਾ, ਲੋਕਾਂ ਦੀ ਜਿਹੜੀ ਸਮੱਸਿਆ, ਲੋਕਾਂ ਦਾ ਦੁੱਖ ਦਰਦ ਕੌਣ ਸਮਝੇਗਾ? ਪਰ ਉਹ ਸਾਡੇ ਸਿੱਖਾਂ ਦੇ ਵਿੱਚ ਵੀ ਇਹ ਚੀਜ਼ ਆ ਗਈ ਹੈ।
ਮੁਕਤੀ ਲੈਣੀ ਸੀ, ਪਰਿਵਾਰਾਂ ਦੇ ਵਿੱਚ ਰਹਿ ਗਏ, ਗ੍ਰਸਤ ਦੇ ਵਿੱਚ ਰਹਿ ਗਏ। ਗ੍ਰਸਤ ਪ੍ਰਧਾਨ ਮੰਨਿਆ ਗੁਰੂ ਸਾਹਿਬ ਵੱਲੋਂ। ਸਾਰੇ ਗੁਰੂ ਸਾਹਿਬ ਵਿਆਹੇ ਹੋਏ ਨੇ, ਸਿਰਫ ਸੱਤਵੇਂ ਪਾਤਸ਼ਾਹ ਜਿਹੜੇ ਸੀ, ਮਾਫ ਕਰਨਾ, ਅੱਠਵੇਂ ਪਾਤਸ਼ਾਹ ਜੀ ਬਹੁਤ ਛੋਟੀ ਉਮਰ ਸੀ ਉਹਨਾਂ ਦੀ, ਉਹਨਾਂ ਦੀ ਵਿਆਹ ਨਹੀਂ ਸੀ ਹੋਇਆ, ਗ੍ਰਸਤ ਨਹੀਂ ਸੀ ਹੈਗੀ। ਬਾਕੀ ਸਾਰੇ ਗੁਰੂ ਜਿਹੜੇ ਸੀ ਗ੍ਰਸਤ ਵਾਲੇ ਸੀ, ਬੱਚੇ ਸੀ ਉਹਨਾਂ ਦੇ ਅੱਗੇ, ਬੱਚਿਆਂ ਦੇ ਵੀ ਅੱਗੇ ਬੱਚੇ ਸੀ। ਸੋ ਇਹ ਗ੍ਰਸਤ ਪ੍ਰਧਾਨ ਸਮਾਜ ਸੀ, ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਗ੍ਰਸਤ ਨਾਲੋਂ ਤੋੜਿਆ। ਪਰਿਵਾਰਾਂ ਵਿੱਚ ਕੱਖ ਨਹੀਂ ਹੈਗਾ, ਮੋਹ ਮਾਇਆ, ਇਹ ਉਹ, ਇੰਨਾ ਕੁ ਝੂਠ ਤੇ ਕੁਫਰ ਬੋਲਿਆ। ਤੁਸੀਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹ ਕੇ ਦੇਖ ਲਓ, ਸੋਚੈ ਸੋਚ ਨਾ ਹੋਵਈ ਵਾਲੀ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਉਹ ਸਾਰਾ ਪੜ੍ਹ ਕੇ ਦੇਖ ਲਓ। ਇਹਨਾਂ ਦਾ ਪਖੰਡ, ਇਹਨਾਂ ਦਾ ਝੂਠ ਤਾਂ ਉੱਥੇ ਨਿਕਲ ਜਾਂਦਾ ਆ, ਜਿੰਨੀ ਇਹਨਾਂ ਨੇ ਕੁਫਰ ਤੋਲੀ ਹੈ। ਜਿਵੇਂ ਹੁਣ ਬਾਬੇ ਕਹਿੰਦੇ ਅਸੀਂ ਤਾਂ ਜਵਾਬ ਨਹੀਂ ਦੇਣਾ, ਲੇਕਿਨ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਵੀ ਚੁੱਪੈ ਚੁੱਪ ਨਾ ਹੋਵਈ। ਜਾਂ ਜੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਵੀ ਕਵਣ ਗੁਰੂ ਕਿਸ ਕਾ ਤੁਮ ਚੇਲਾ, ਹਨਾ, ਵੀ ਉਹ ਉੱਥੇ ਗੱਲਬਾਤ ਹੋਈ ਹੈ। ਗੁਰੂ ਨਾਨਕ ਨੂੰ ਸਵਾਲ ਪੁੱਛਿਆ ਗਿਆ ਵੀ ਤੂੰ ਕੌਣ ਆ, ਕਿਹਦਾ ਕਿਹਦਾ ਤੂੰ ਚੇਲਾ ਹੈ, ਤੇਰਾ ਗੁਰੂ ਕੌਣ ਆ? ਤੇ ਗੁਰੂ ਨਾਨਕ ਸਾਹਿਬ ਉੱਥੇ ਜਵਾਬ ਦੇ ਰਹੇ ਨੇ। ਅੱਜ ਸਾਡੇ ਬਾਬੇ ਜਿਹੜੇ ਨੇ ਜਵਾਬ ਦੇਣ ਤੋਂ ਭੱਜ ਰਹੇ ਆ। ਕਿਉਂ? ਕਿਉਂਕਿ ਇਹਨਾਂ ਨੇ ਮਿਲਾਵਟ ਕੀਤੀ ਹੋਈ ਆ ਸਿੱਖੀ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਹਿਤਾ ਵੀ ਪਿੰਡਾਂ ਦੇ ਵਿੱਚ ਕਹਾਵਤ ਆ ਵੀ ਸ਼ਹਿਰੀਏ ਪਿਓਰ ਦੁੱਧ ਨਹੀਂ ਪੀ ਸਕਦੇ, ਉਹਨਾਂ ਨੂੰ ਟੱਟੀਆਂ ਲੱਗ ਜਾਂਦੀਆਂ ਨੇ। ਅੱਜ ਸਾਡੇ ਵਿੱਚ ਸਿੱਖੀ ਦੇ ਸਿਧਾਂਤ ਇਸ ਤਰੀਕੇ ਦੇ ਖੜੇ ਕਰ ਦਿੱਤੇ ਗਏ ਵੀ ਜਦੋਂ ਸਿੱਖੀ ਦੀ, ਗੁਰੂ ਨਾਨਕ ਦੀ ਸਿਧਾਂਤ ਦੀ ਪਿਓਰਲੀ ਤਰੀਕੇ ਨਾਲ ਗੱਲ ਹੁੰਦੀ ਆ, ਉਦੋਂ ਸਾਨੂੰ ਲੱਗਦਾ ਵੀ ਨਹੀਂ, ਇਹ ਤਾਂ ਐਂਟੀ ਸਿੱਖ ਗੱਲ ਕਰ ਦਿੱਤੀ, ਇਹ ਗਦਾਰ, ਇਹ ਫਲਾਣਾ ਢਮਕਾਣਾ। ਜਦ ਕਿ ਤੁਸੀਂ ਜਦੋਂ ਵੀ ਕਦੇ ਸਿੱਖਾਂ ਨੂੰ ਮੌਕਾ ਮਿਲੇ, ਜਦੋਂ ਸੁਰਤ ਆਵੇ, ਜਦੋਂ ਪੱਥਰ ਚੱਟ ਕੇ ਤੁਸੀਂ ਮੁੜ ਲਿਆ, ਜਿਵੇਂ ਕਹਾਵਤ ਹੈ ਵੀ ਸਾਡੀ ਮੱਛੀ ਪੱਥਰ ਚੱਟ ਕੇ ਮੁੜਦੀ, ਜਿੱਦਣ ਤੁਸੀਂ ਪੱਥਰ ਚੱਟ ਕੇ ਮੁੜਨ ਲੱਗੇ, ਉਦੋਂ ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਆ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਸਮਝਣਾ ਆ। ਉਦੋਂ ਤੁਹਾਨੂੰ ਸਮਝ ਲੱਗੇ ਕਿ ਸਾਡੇ ਨਾਲ ਕਿੰਨੀ ਕੁ ਵੱਡੀ ਠੱਗੀ ਇਹਨਾਂ ਬਾਬਿਆਂ ਨੇ, ਇਹਨਾਂ ਸਾਰੇ ਸਿਸਟਮ ਨੇ ਮਾਰੀ ਆ ਸਰਕਾਰਾਂ ਦੇ ਨਾਲ ਰਲ ਰਲ ਕੇ। ਭੁੱਲ ਚੁੱਕ ਦੀ ਮਾਫੀ, ਧੰਨਵਾਦ।